Punjab twenty four seven T V ਦੇ ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਕਰਦੇ ਹਾਂ ਸਵਾਗਤ। ਮੈਂ ਹਾਂ Harjit Singh Gill ਤੇ ਆਓ ਅੱਜ ਦੀਆਂ ਖਬਰਾਂ ਤੇ ਮਾਰਦੇ ਹਾਂ ਇੱਕ ਝਾਤ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਕੈਨੇਡਾ ਵਿੱਚ ਚੋਣ ਸਰਗਰਮੀਆਂ ਇਸ ਵੇਲੇ ਸਿਖਰ ਤੇ ਹਨ ਤੇ ਇਹਨਾਂ ਚੋਣਾਂ ਵਿੱਚ ਹਮੇਸ਼ਾ ਹੀ ਜਿਹੜੀ ਆ ਲੋਕਤੰਤਰੀ ਪ੍ਰਣਾਲੀ ਵਿੱਚ ਜਿਹੜੀ ਡਿਬੇਟ ਹੈ, ਉਹਦਾ ਇੱਕ ਬਹੁਤ ਵੱਡਾ ਰੋਲ ਹੁੰਦਾ। ਇਹਨੂੰ ਵੇਖਦਿਆਂ ਹੋਇਆਂ ਸਾਰੀਆਂ ਪਾਰਟੀਆਂ ਦੇ ਫੈਡਰਲ ਆਗੂ ਇਸ ਹਫ਼ਤੇ ਮਾਂਟਰੀਅਲ ਵਿੱਚ ਜਿਹੜੀਆਂ ਬਹਿਸਾਂ ਹੋਣੀਆਂ ਨੇ, ਜਿਹੜੀ ਇਹ ਡਿਬੇਟ ਹੋਣੀ ਆ, ਉਹ ਇੱਕ ਦੂਜੇ ਦਾ ਸਾਹਮਣਾ ਕਰਨ ਦੀਆਂ ਤਿਆਰੀਆਂ ਕਰ ਰਹੇ ਹਨ। ਮਾਹਰਾਂ ਦਾ ਇਹ ਵੀ ਮੰਨਣਾ ਹੈ ਕਿ ਉਹ ਸੰਭਾਵਿਤ ਤੌਰ ਤੇ ਸਕਾਰਾਤਮਕ ਸਰੀਰਕ ਭਾਸ਼ਾ, ਯਾਨੀ ਕਿ ਜਿਹੜੀ ਬਾਡੀ ਲੈਂਗੁਏਜ ਹੁੰਦੀ ਆ, ਉਹਦੇ ਉੱਤੇ ਕੰਮ ਕਰ ਰਹੇ ਹਨ ਤੇ ਆਪਣੇ ਜਿਹੜੇ ਉਹਨਾਂ ਦੀ ਫ੍ਰੈਂਚ ਲੈਂਗੁਏਜ ਆ, ਉਹਦੇ ਉੱਤੇ ਜਿਹੜਾ ਕੰਮ ਕਰ ਰਿਹਾ ਕਿ ਉਹਦੇ ਹੁਨਰ ਵਿੱਚ ਹੋਰ ਨਿਖਾਰ ਆ ਜਾਏ। ਕਿਹਾ ਜਾ ਰਿਹਾ ਹੈ ਕਿ ਜਿਹੜੇ ਇਹ ਲੀਡਰ ਨੇ, ਇਹਨਾਂ ਨੇ ਜਿਹੜਾ ਇਹ ਵੱਡਾ ਸ਼ੋਅ ਆ ਕਿਸਮ ਦਾ ਡਿਬੇਟ ਜਿਹੜੀ ਹੋਣੀ ਆ, ਉਹ ਤੋਂ ਪਹਿਲਾਂ ਆਪਣੀਆਂ ਟੀਮਾਂ ਨਾਲ ਕਿਰਾਏ ਤੇ ਸਟੂਡੀਓ ਲਏ ਹੋਏ ਆ ਤੇ ਮੌਕ ਜਿਹੜੀਆਂ ਬਹਿਸਾਂ ਨੇ ਉਹਨਾਂ ਵਿੱਚ ਹਿੱਸਾ ਲੈ ਰਹੇ ਆ ਤੇ ਉਹਨਾਂ ਬਹਿਸਾਂ ਨੂੰ ਰਿਕਾਰਡ ਕੀਤਾ ਜਾ ਰਿਹਾ ਤਾਂ ਜੋ ਜਿਹੜੀ ਉਹਨਾਂ ਦੀ ਟੀਮ ਆ ਜਿਹੜੀ ਮੁਹਿੰਮ ਨੂੰ ਚਲਾ ਰਹੀ ਆ, ਉਹ ਇਹਨਾਂ ਦਾ ਵਿਸ਼ਲੇਸ਼ਣ ਕਰਕੇ ਉਹਨਾਂ ਨੂੰ ਸੁਝਾਅ ਦੇ ਸਕਣ ਕਿ ਕਮਿਊਨੀਕੇਸ਼ਨ ਤੇ ਬਾਡੀ ਲੈਂਗੁਏਜ ਜਿਹੜੀ ਆ, ਉਹਦੇ ਮਾਮਲੇ ਵਿੱਚ ਉਹ ਕੀ ਕੰਮ ਕਰ ਉੱਤੇ ਹੋਰ ਇੰਪਰੂਵ ਕਰ ਸਕਦੇ ਨੇ ਤੇ ਕੀ ਨਹੀਂ। ਲਿਬਰਲ ਨੇਤਾ ਮਾਰਕ ਕਾਰਨੀ ਕੋਲ ਸ਼ਾਇਦ ਦੂਜੇ ਉਮੀਦਵਾਰਾਂ ਵਾਂਗ ਤਿਆਰੀ ਕਰਨ ਲਈ ਓਨਾ ਸਮਾਂ ਨਹੀਂ, ਕਿਉਂਕਿ ਉਹ ਨਾਲ ਪ੍ਰਾਈਮ ਮਿਨਿਸਟਰ ਵੀ ਨੇ ਤੇ ਉਹਨਾਂ ਨੂੰ ਹੋਰ ਕੰਮਾਂ ਤੇ ਵੀ ਵਾਪਸ ਜਿਹੜਾ ਵਾ ਆਟਵਾ ਜਾਣਾ ਪੈਂਦਾ। ਜਿਹੜਾ ਇਹਨਾਂ ਬਹਿਸਾਂ ਵਿੱਚ ਜੇਤੂ ਵਿਅਕਤੀ ਹੁੰਦਾ ਹੈ, ਉਹ ਫਿਰ ਜ਼ਿਆਦਾ ਵੋਟਰਾਂ ਦੇ ਨੇੜੇ ਹੋ ਜਾਂਦਾ, ਵੋਟਰਾਂ ਨਾਲ ਜ਼ਿਆਦਾ ਜੁੜਦਾ। ਇਹ ਸਿਰਫ ਇਸ ਗੱਲ ਦਾ ਮਾਮਲਾ ਹੈ ਕਿ ਵੋਟਰਾਂ ਨਾਲ ਇੱਕ ਵੱਖਰੀ ਸਥਿਤੀ ਵਿੱਚ ਕੌਣ ਚੰਗੀ ਤਰ੍ਹਾਂ ਜੁੜਦਾ ਹੈ। ਇਹਨਾਂ ਬਹਿਸਾਂ ਦੇ ਨਾਲ ਜਿਹੜੇ ਕੈਨੇਡੀਅਨ ਨੇ, ਉਹ ਐਡਵਾਂਸ ਪੋਲਿੰਗ ਵਿੱਚ ਹਿੱਸਾ ਲੈਣ ਤੋਂ ਕੁਝ ਦਿਨ ਪਹਿਲਾਂ ਜਿਹੜੀਆਂ ਇਹ ਬਹਿਸਾਂ ਹੋ ਰਹੀਆਂ ਨੇ, ਉਹਦੇ ਤੇ ਕਾਫੀ ਅਸਰਅੰਦਾਜ਼ ਹੋ ਸਕਦੀਆਂ ਨੇ। ਪਿਛਲੇ ਹਫ਼ਤੇ ਦੀ ਕੈਨੇਡੀਅਨ ਪ੍ਰੈਸ ਲਈ ਕਰਵਾਏ ਗਏ ਇੱਕ ਪੋਲ ਦੇ ਸੁਝਾਅ ਦਿੱਤਾ ਸੀਗਾ, ਲੇਜ਼ਰ ਪੋਲ ਇਹਦਾ ਨਾਂ ਸੀ, ਉਹਨੇ ਸੁਝਾਅ ਦਿੱਤਾ ਸੀ ਕਿ ਚੁਤਾਲੀ ਪਰਸੈਂਟ ਕੈਨੇਡੀਅਨ ਲਿਬਰਲ ਨੂੰ ਵੋਟ ਦੇ ਦੇਣਗੇ ਤੇ ਸੈਂਤੀ ਪਰਸੈਂਟ ਜਿਹੜੇ ਆ ਉਹ ਕੰਜ਼ਰਵੇਟਿਵ ਨੂੰ ਵੋਟ ਦੇਣਗੇ ਤੇ ਅੱਠ ਪ੍ਰਤੀਸ਼ਤ ਵੋਟ ਜਿਹੜੀ ਐਨਡੀਪੀ ਨੂੰ ਮਿਲਣ ਦੀ ਸੰਭਾਵਨਾ ਹੈ। ਹਾਲਾਂਕਿ ਇਹ ਸਪਸ਼ਟ ਨਹੀਂ ਹੈ ਕਿ ਬਹਿਸਾਂ ਦਾ ਜਿਹੜੀਆਂ ਵੋਟਾਂ ਨੇ ਇਹਨਾਂ ਉੱਤੇ ਕਿੰਨਾ ਕੁ ਪ੍ਰਭਾਵ ਪੈਣਾ ਆ, ਪਰ ਲੇਜ਼ਰ ਪੋਲ ਨੇ ਇਹ ਵੀ ਦੱਸਿਆ ਹੈ ਕਿ ਇਕਾਹਠ ਪਰਸੈਂਟ ਇਕਾਹਠ ਪਰਸੈਂਟ ਜਿਹੜੇ ਕੈਨੇਡੀਅਨ ਨੇ ਉਹ ਪਹਿਲਾਂ ਹੀ ਆਪਣਾ ਮਨ ਬਣਾ ਚੁੱਕੇ ਨੇ। ਹੁਣ ਜੋ ਮਰਜ਼ੀ ਹੁੰਦਾ ਰਹੇ, ਭਾਵੇਂ ਬਹਿਸ ਦੇ ਵਿੱਚ ਕੋਈ ਜੇਤੂ ਹੋਵੇ ਜਾਂ ਕੋਈ ਹਾਰੇ, ਪਰ ਜਿਹੜੇ ਲੋਕ ਨੇ ਉਹ ਆਪਣਾ ਮਨ ਪਹਿਲਾਂ ਹੀ ਬਣਾ ਚੁੱਕੇ ਆ।
ਫੈਡਰਲ ਲੀਡਰ ਬੁੱਧਵਾਰ ਨੂੰ ਇੱਕ ਫ੍ਰੈਂਚ ਭਾਸ਼ਾ ਵਿੱਚ ਬਹਿਸ ਤੇ ਵੀਰਵਾਰ ਨੂੰ ਅੰਗਰੇਜ਼ੀ ਭਾਸ਼ਾ ਬਹਿਸ ਵਿੱਚ ਹਿੱਸਾ ਲੈਣਗੇ। ਦੋਵੇਂ ਹੀ ਬਹਿਸਾਂ ਦੋ ਘੰਟੇ ਲੰਮੀਆਂ ਹੋਣਗੀਆਂ ਅਤੇ ਮੌਂਟਰੀਅਲ ਦੇ ਮੇਸਨ ਡੀ ਰੇਡੀਓ ਕੈਨੇਡਾ ਤੋਂ ਸਿੱਧੀਆਂ ਜਿਹੜੀਆਂ ਨੇ ਪ੍ਰਸਾਰਿਤ ਕੀਤੀਆਂ ਜਾਣਗੀਆਂ। ਇਹਨਾਂ ਡਿਬੇਟਾਂ ਵਿੱਚ ਰਹਿਣ ਸਹਿਣ ਦੀ ਲਾਗਤ, ਊਰਜਾ ਤੇ ਜਲਵਾਯੂ ਸਮੇਤ ਇਹੋ ਜਿਹੇ ਵਿਸ਼ਿਆਂ ਨੂੰ ਸ਼ਾਮਲ ਕੀਤਾ ਜਾਣਾ ਹੈ। ਫ੍ਰੈਂਚ ਵਿੱਚ ਹੋਣ ਵਾਲੀ ਡਿਬੇਟ ਵਿੱਚ ਜ਼ਿਆਦਾ ਧਿਆਨ ਇਮੀਗ੍ਰੇਸ਼ਨ ਦੇ ਮਾਮਲਿਆਂ ਤੇ ਤੇ ਵਿਦੇਸ਼ ਮਾਮਲਿਆਂ ਤੇ ਔਰ ਲੋਕਾਂ ਦੀ ਆਇਡੈਂਟੀਟੀ ਅਤੇ ਸੋਵਰਨਟੀ ਦੇਸ਼ ਦੀ ਜਿਹੜੀ ਆ ਉਹਦੇ ਤੇ, ਅਤੇ ਵਪਾਰ ਯੁੱਧ ਜਿਹੜਾ ਆ ਉਹ ਜਿਹੜਾ ਆ ਉਹ ਅੰਗਰੇਜ਼ੀ ਬਹਿਸ ਵਿੱਚ ਸ਼ਾਮਲ ਹੋਏਗਾ। ਤੇ ਜਿਹੜਾ ਸੰਕਟ ਦੀ ਅਗਵਾਈ ਕਿੱਦਾਂ ਕੀਤਾ ਜਾਵੇ, ਜਨਤਕ ਸੁਰੱਖਿਆ ਦਾ ਕੀ ਪ੍ਰਬੰਧ ਹੋਣ, ਟੈਰਿਫ ਤੇ ਕੈਨੇਡਾ ਲਈ ਕਿਹੜੇ-ਕਿਹੜੇ ਖਤਰੇ ਨੇ, ਇਹ ਸਭ ਇੰਗਲਿਸ਼ ਵਾਲੀ ਜਿਹੜੀ ਡਿਬੇਟ ਹੈ ਉਹਦੇ ਵਿੱਚ ਸ਼ਾਮਲ ਕੀਤੇ ਜਾਣ ਦੀ ਸੰਭਾਵਨਾ ਹੈ। ਕੰਸਰਵੇਟਿਵ ਤੇ ਲਿਬਰਲ ਤੇ ਐਨਡੀਪੀ ਨੇ ਜਿਹੜੀਆਂ ਇਹਨਾਂ ਚੋਣਾਂ ਵਿੱਚ ਬਜ਼ੁਰਗਾਂ ਵਾਸਤੇ ਕਈ ਪ੍ਰੋਗਰਾਮ ਸਾਹਮਣੇ ਲਿਆਂਦੇ ਨੇ, ਉਹਨਾਂ ਦੀ ਸਹਾਇਤਾ ਕਰਨ ਦੇ ਵਾਅਦੇ ਕੀਤੇ ਨੇ। ਕੰਜ਼ਰਵੇਟਿਵ ਆਗੂ ਪੀ ਆਰ ਪੋਲੀਅਰ ਨੇ ਕਿਹਾ ਹੈ ਕਿ ਮਾਰਚ ਦੇ ਅਖੀਰ ਵਿੱਚ ਕੰਜ਼ਰਵੇਟਿਵ ਸਰਕਾਰ ਰਿਟਾਇਰਮੈਂਟ ਦੀ ਉਮਰ ਪੈਂਹਠ ਸਾਲ ਤੱਕ ਬਣਾਈ ਰੱਖੇਗੀ। ਉਹਨਾਂ ਮਾਰਚ ਵਿੱਚ ਇਹ ਕਿਹਾ ਸੀਗਾ। ਉਹਨਾਂ ਕਿਹਾ ਕਿ ਕੰਜ਼ਰਵੇਟਿਵ ਸੀਨੀਅਰਾਂ ਨੂੰ ਇਕਹੱਤਰ ਸਾਲ ਦੀ ਉਮਰ ਤੋਂ ਵਧਾ ਕੇ ਤਿਹੱਤਰ ਸਾਲ ਦੀ ਉਮਰ ਤੱਕ ਆਪਣੀ ਬਚਤ ਨੂੰ ਆਰ ਆਰ ਐਸ ਪੀ ਵਿੱਚ ਰੱਖਣ ਦੀ ਇਜਾਜ਼ਤ ਦੇਣਗੇ। ਕੰਜ਼ਰਵੇਟਿਵ ਨੇ ਇਹ ਵੀ ਕਿਹਾ ਹੈ ਕਿ ਕੰਮ ਕਰਨ ਵਾਲੇ ਬਜ਼ੁਰਗਾਂ ਨੂੰ ਚੌਂਤੀ ਹਜ਼ਾਰ ਤੱਕ ਟੈਕਸ ਮੁਕਤ ਕਮਾਉਣ ਦੀ ਆਗਿਆ ਦੇਣ ਦਾ ਵੀ ਉਹਨਾਂ ਨੇ ਵਾਅਦਾ ਕੀਤਾ ਹੋਇਆ। ਸੋ ਲਿਬਰਲ ਨੇਤਾ ਜਿਹੜੇ ਮਾਰਕ ਕਾਰਨੀ ਨੇ, ਉਹਨਾਂ ਨੇ ਸੇਵਾ ਮੁਕਤ ਲੋਕਾਂ ਨੂੰ ਅਮਰੀਕੀ ਟੈਰਿਫਾਂ ਨਾਲ ਸਿੱਝਣ ਵਿੱਚ ਮਦਦ ਕਰਨ ਲਈ ਅਸਥਾਈ ਸਹਾਇਤਾ ਦੇਣ ਦਾ ਵਾਅਦਾ ਕੀਤਾ ਹੈ। ਉਹਨਾਂ ਦਾ ਵਾਅਦਾ ਇਹ ਹੈ ਕਿ ਉਹ ਇੱਕ ਸਾਲ ਲਈ ਰਜਿਸਟਰਡ ਰਿਟਾਇਰਮੈਂਟ ਇਨਕਮ ਫੰਡ ਵਿੱਚੋਂ ਕਢਵਾਈ ਜਾਣ ਵਾਲੀ ਘੱਟੋ ਘੱਟ ਰਕਮ ਨੂੰ ਪੱਚੀ ਪਰਸੈਂਟ ਘਟਾ ਦੇਣਗੇ। ਕਾਰਨੀ ਦਾ ਇਹ ਕਹਿਣਾ ਹੈ ਕਿ ਉਹ ਇੱਕ ਸਾਲ ਲਈ ਗਰੰਟੀਸ਼ੁਦਾ ਆਮਦਨ ਪੂਰਕ ਵਿੱਚ ਪੰਜ ਪ੍ਰਤੀਸ਼ਤ ਵੀ ਵਾਧਾ ਕਰੇਗਾ। ਇਸ ਨਾਲ ਘੱਟ ਆਮਦਨ ਵਾਲੇ ਬਜ਼ੁਰਗਾਂ ਨੂੰ ਟੈਕਸ ਮੁਕਤ ਛੇ ਸੌ ਪੈਂਹਠ ਡਾਲਰ ਤੱਕ ਹੋਰ ਮਿਲ ਜਾਣਗੇ। ਕਾਰਨੀ ਨੇ ਮੱਧ ਵਰਗ ਦੀ ਟੈਕਸ ਦਰ ਵਿੱਚ ਵੀ ਇੱਕ ਪੁਆਇੰਟ ਕਟੌਤੀ ਦਾ ਵਾਅਦਾ ਕੀਤਾ ਹੈ। ਉਹ ਕਹਿੰਦਾ ਹੈ ਕਿ ਟੈਕਸ ਕਟੌਤੀ ਤੋਂ ਬਾਈ ਮਿਲੀਅਨ ਤੋਂ ਵੱਧ ਕੈਨੇਡੀਅਨ ਨੂੰ ਲਾਭ ਹੋਏਗਾ ਅਤੇ ਮੱਧ ਅਤੇ ਘੱਟ ਆਮਦਨ ਵਾਲੇ ਕੈਨੇਡੀਅਨਾਂ ਨੂੰ ਸਭ ਤੋਂ ਵੱਧ ਲਾਭ ਹੋਏਗਾ। ਦੂਜੇ ਪਾਸੇ ਐਨਡੀਪੀ ਨੇਤਾ ਜਗਮੀਤ ਸਿੰਘ ਨੇ ਕੈਨੇਡੀਅਨਾਂ ਲਈ ਕਿਫਾਇਤੀ ਉਪਾਵਾਂ ਦਾ ਐਲਾਨ ਕੀਤਾ ਤੇ ਉਹਨਾਂ ਕਿਹਾ ਕਿ ਉਹਨਾਂ ਦੀ ਪਾਰਟੀ ਗਰੰਟੀਸ਼ੁਦਾ ਆਮਦਨ ਪੂਰਕ ਵਧਾ ਕੇ ਸਾਰੇ ਬਜ਼ੁਰਗਾਂ ਨੂੰ ਗਰੀਬੀ ਤੋਂ ਬਾਹਰ ਕੱਢੇਗੀ। ਜਗਮੀਤ ਸਿੰਘ ਨੇ ਹੋਰ ਨੀਤੀਆਂ ਦਾ ਵੀ ਐਲਾਨ ਕੀਤਾ ਜੋ ਸਾਰੇ ਬਜ਼ੁਰਗਾਂ ਸਮੇਤ ਹੋਰ ਬਾਕੀ ਕੈਨੇਡੀਅਨ ਨੂੰ ਵੀ ਪ੍ਰਭਾਵਿਤ ਕਰਨਗੀਆਂ। ਉਹਨਾਂ ਕਿਹਾ ਕਿ ਐਨਡੀਪੀ ਸਾਰੀਆਂ ਦਵਾਈਆਂ ਨੂੰ ਕਵਰ ਕਰਨ ਲਈ ਫਾਰਮਾ ਕੇਅਰ ਦਾ ਵਿਸਥਾਰ ਕਰੇਗੀ ਅਤੇ ਵੀਹ ਸੌ ਤੀਹ ਤੱਕ ਸਾਰਿਆਂ ਨੂੰ ਇੱਕ ਪਰਿਵਾਰਕ ਡਾਕਟਰ ਦੇ ਨਾਲ ਜੋੜੇਗੀ, ਯਾਨੀ ਕਿ ਜਿਹੜੇ ਫੈਮਿਲੀ ਡਾਕਟਰ ਉਹਨਾਂ ਦੀ ਘਾਟ ਨਜ਼ਰ ਆ ਰਹੀ ਹੈ। ਉਹਨਾਂ ਨੇ ਇਹ ਵੀ ਐਲਾਨ ਕੀਤਾ ਕਿ ਇਸ ਬਾਰੇ ਗੱਲ ਕੀਤੀ ਜਾਵੇ ਕਿ ਕਿਵੇਂ ਆਪਣੇ ਪਰਿਵਾਰਕ ਡਾਕਟਰਾਂ ਨੂੰ ਜਿਹੜੇ ਲੋਕ ਗਵਾ ਚੁੱਕੇ ਆ ਤੇ ਉਹਨਾਂ ਦੀ ਮਦਦ ਕੀਤੀ ਜਾਵੇ, ਉਹ ਕਿਉਂਕਿ ਹਸਪਤਾਲਾਂ ਵਿੱਚ ਐਮਰਜੈਂਸੀ ਰੂਮ ਵੱਲ ਨੂੰ ਜਾ ਰਹੇ ਆ ਤੇ ਜਿੱਥੇ ਬਹੁਤ ਲੰਬੀਆਂ ਲਾਈਨਾਂ, ਤੇ ਇਸ ਕਰਕੇ ਫੈਮਿਲੀ ਡਾਕਟਰ ਜਿਹੜੇ ਉਹ ਪ੍ਰੋਵਾਈਡ ਕਰਾਉਣ ਦਾ ਉਹਨਾਂ ਵਾਅਦਾ ਕੀਤਾ।
ਜਿਹੜੇ ਰਿਟਾਇਰ ਪਰਸਨਸ ਦੀ ਇੱਕ ਐਸੋਸੀਏਸ਼ਨ ਹੈ, Canadian Association of Retire Persons ਦੇ ਪ੍ਰਧਾਨ ਨੇ ਰੂਡੀ ਬੁਟੀਗਨੋਨ, ਉਹਨਾਂ ਨੇ ਕਿਹਾ ਹੈ ਕਿ ਉਹ ਹੁਣ ਤੱਕ ਜਿਹੜੇ ਕੰਜ਼ਰਵੇਟਿਵ ਦਾ ਪਲੇਟਫਾਰਮ ਹੈ, ਉਹਨਾਂ ਨੂੰ ਸਭ ਤੋਂ ਵੱਧ ਵਧੀਆ ਲੱਗਿਆ ਤੇ ਉਹ ਤੋਂ ਪ੍ਰਭਾਵਿਤ ਹੋਏ ਆ। ਖਾਸ ਕਰਕੇ ਰਿਟਾਇਰਮੈਂਟ ਦੀ ਉਮਰ ਪੈਂਹਠ ਸਾਲ ਰੱਖਣ ਤੇ ਕੰਮ ਕਰਨ ਵਾਲੇ ਬਜ਼ੁਰਗਾਂ ਨੂੰ ਚੌਂਤੀ ਹਜ਼ਾਰ ਤੱਕ ਟੈਕਸ ਮੁਕਤ ਕਮਾਉਣ ਦੀ ਆਗਿਆ ਦੇਣ ਦੇ ਉਹਨਾਂ ਦੇ ਵਾਅਦਿਆਂ ਨਾਲ ਉਹਨਾਂ ਨੂੰ ਇਹ ਚੰਗਾ ਲੱਗਾ। ਉਹਨਾਂ ਕਿਹਾ ਕਿ ਇਹ ਇੱਕ ਚੰਗਾ ਕਦਮ ਹੈ, ਕਿਉਂਕਿ ਬਹੁਤ ਸਾਰੇ ਬਜ਼ੁਰਗਾਂ ਕੋਲ ਕੰਮ ਕਰਦੇ ਰਹਿਣ ਤੋਂ ਇਲਾਵਾ ਕੋਈ ਹੋਰ ਬਦਲ ਹੁੰਦਾ ਹੀ ਨਹੀਂ, ਕਿਉਂਕਿ ਰਹਿਣ ਸਹਿਣ ਦੀ ਲਾਗਤ ਵਿੱਚ ਬਹੁਤ ਜ਼ਿਆਦਾ ਵਾਧਾ ਹੋ ਚੁੱਕਾ ਹੈ। ਬਜ਼ੁਰਗਾਂ ਦਾ ਸਭ ਤੋਂ ਵੱਡਾ ਡਰ ਉਹਨਾਂ ਦੀਆਂ ਬਚਤਾਂ ਨੂੰ ਖਤਮ ਕਰਨਾ ਹੈ। ਉਹਨਾਂ ਕਿਹਾ ਕਿ ਕੰਜ਼ਰਵੇਟਿਵ ਨੀਤੀ ਦਾ ਵਾਅਦਾ ਕਿ ਬਜ਼ੁਰਗਾਂ ਨੂੰ ਤਿਹੱਤਰ ਸਾਲ ਦੀ ਉਮਰ ਤੱਕ ਆਰ ਆਰ ਐਸ ਪੀ ਵਿੱਚ ਆਪਣੀਆਂ ਬਚਤਾਂ ਰੱਖਣ ਦੀ ਆਗਿਆ ਦਿੱਤੀ ਗਈ ਹੈ, ਇਹ ਕੋਈ ਬਹੁਤ ਵੱਡੀ ਗੱਲ ਨਹੀਂ, ਕਾਫੀ ਨਹੀਂ ਹੈ। ਉਹਨਾਂ ਦਾ ਜਿਹੜੀ ਹੈਗੀ ਆ ਸੰਸਥਾ ਜਾਂ ਸੰਗਠਨ, ਉਹ ਕਹਿੰਦੇ ਆ ਕਿ ਜਿਹੜਾ ਇਹ ਡੇਟ ਲਈ ਲਾਜ਼ਮੀ ਕੀਤੀ ਆ, ਇਹਨੂੰ ਖਤਮ ਕਰਨ ਦੀ ਮੰਗ ਕਰ ਰਿਹਾ। ਉਹ ਕਹਿੰਦੇ ਕਿ ਸਭ ਕੁਝ ਬਜ਼ੁਰਗਾਂ ਦੇ ਹੱਥ 'ਚ ਹੋਣਾ ਚਾਹੀਦਾ ਕਿ ਉਹਨਾਂ ਨੇ ਆਪਣੀ ਰਿਟਾਇਰਮੈਂਟ ਬਚਤ ਨੂੰ ਕਦੋਂ ਕਢਾਉਣਾ, ਕਦੋਂ ਖਰਚਣਾ ਤੇ ਕਦੋਂ ਰੱਖਣਾ। ਇਹਦੇ ਲਈ ਸਰਕਾਰ ਦੀ ਦਖਲਅੰਦਾਜ਼ੀ ਨਹੀਂ ਹੋਣੀ ਚਾਹੀਦੀ। ਬੁਟੀਗਨੋਵ ਨੇ ਕਿਹਾ ਕਿ ਉਹ ਇਸ ਗੱਲ ਤੋਂ ਵੀ ਹੈਰਾਨ ਨੇ ਕਿ ਲਿਬਰਲ ਨੇ ਜਿਹੜੇ ਵਾਅਦੇ ਕੀਤੇ ਆ, ਉਹ ਕਿੰਨੇ ਹਲਕੇ ਨੇ, ਪਤਲੇ ਨੇ ਤੇ ਸਥਾਈ ਨੇ। ਉਦਾਹਰਨ ਵਜੋਂ ਘੱਟ ਆਮਦਨ ਵਾਲੇ ਬਜ਼ੁਰਗਾਂ ਲਈ ਗਰੰਟੀਸ਼ੁਦਾ ਆਮਦਨ ਪੂਰਕ ਨੂੰ ਸੰਬੋਧਨ ਕਰਨ ਦਾ ਵਾਅਦਾ ਕੀਤਾ ਗਿਆ, ਜਦੋਂ ਕਿ ਇਹ ਇੱਕ ਚੰਗਾ ਕਦਮ ਵੀ ਹੈ। ਉਹ ਇੱਕ ਸਾਲ ਲਈ ਸਿਰਫ ਪੰਜ ਪ੍ਰਤੀਸ਼ਤ ਦਾ ਵਾਧਾ ਜਿਹੜਾ ਉਹਦੇ ਉਹ ਜਿਹੜੀ ਆ ਉਹ ਪ੍ਰਸਤਾਵ ਦੇ ਰਹੇ ਨੇ। ਉਹਨੇ ਕਿਹਾ ਕਿ ਮੂਲ ਰੂਪ ਵਿੱਚ ਸਿਰਫ ਡਾਲਰ ਇੱਕ ਡਾਲਰ ਤੇ ਚੁਹੱਤਰ ਸੈਂਟ ਇੱਕ ਦਿਨ ਦਾ ਵਾਧਾ ਹੋਏਗਾ, ਤੇ ਉਹ ਕਹਿੰਦੇ ਮੈਨੂੰ ਨਹੀਂ ਲੱਗਦਾ ਕਿ ਇਹਦੇ ਨਾਲ ਇੱਕ ਡਾਲਰ ਪਚੱਤਰ ਸੈਂਟ ਨਾਲ ਲੋਕਾਂ ਦੀ ਜ਼ਿੰਦਗੀ 'ਚ ਕਿੰਨਾ ਕੁ ਫਰਕ ਪਵੇਗਾ, ਇਹ ਨਿਰਾਸ਼ਾਜਨਕ ਹੀ ਹੈ। ਉਹਨਾਂ ਨੇ ਕਿਹਾ ਕਿ ਐਨਡੀਪੀ ਦੇ ਬਜ਼ੁਰਗਾਂ ਨੂੰ ਗਰੀਬੀ ਤੋਂ ਬਾਹਰ ਕੱਢਣ ਦੇ ਵਾਅਦੇ ਵਿੱਚ ਕੋਈ ਕਲੈਰਿਟੀ ਹੈ ਹੀ ਨਹੀਂ, ਸਪਸ਼ਟਤਾ ਦੀ ਘਾਟ ਨਜ਼ਰ ਆਉਂਦੀ ਹੈ। ਸੋ ਕੰਜ਼ਰਵੇਟਿਵ ਨੇਤਾ ਪੀਅਰ ਪੋਲੀਵਰ ਨੇ ਕਈ ਕਤਲਾਂ ਦੇ ਦੋਸ਼ੀ ਅਪਰਾਧੀਆਂ ਲਈ ਲਗਾਤਾਰ ਸਜ਼ਾਵਾਂ ਸ਼ੁਰੂ ਕਰਨ ਲਈ ਨੋਟਿੰਗ ਕਲਾਜ਼ ਦੀ ਵਰਤੋਂ ਕਰਨ ਦਾ ਵਾਅਦਾ ਕੀਤਾ ਹੈ। ਇਸ ਤਰ੍ਹਾਂ ਕਰਕੇ ਉਹ ਇਸ ਕਲਾਜ਼ ਦੀ ਵਰਤੋਂ ਕਰਨ ਵਾਲੇ ਪਹਿਲੇ ਪ੍ਰਧਾਨ ਮੰਤਰੀ ਬਣ ਜਾਣਗੇ ਜੇ ਇਦਾਂ ਦਾ ਹੋ ਗਿਆ ਤਾਂ। ਲਿਬਰਲ ਨੇਤਾ ਮਾਰਕ ਕਾਰਨੀ ਤੇ ਐਨਡੀਪੀ ਨੇਤਾ ਜਗਮੀਤ ਸਿੰਘ ਦੋਵਾਂ ਨੇ ਕਿਹਾ ਕਿ ਇਹ ਕਦਮ ਕੈਨੇਡੀਅਨਾਂ ਦੇ ਚਾਰਟਰ ਅਧਿਕਾਰਾਂ ਨੂੰ ਕਮਜ਼ੋਰ ਕਰਨ ਵਾਲੇ ਇੱਕ ਖਤਰਨਾਕ ਕਦਮ ਹੋਏਗਾ। ਬਲਾਕ ਕਿਊਬਿਕ ਦੇ ਨੇਤਾ ਜਿਹੜੇ ਨੇ ਬਲੇਚੈਂਟ, ਉਹਨਾਂ ਨੇ ਵੀ ਕਿਹਾ ਹੈ ਕਿ ਇੱਕ ਵਿਅਕਤੀ ਜੋ ਪ੍ਰਧਾਨ ਮੰਤਰੀ ਬਣਨਾ ਚਾਹੁੰਦਾ ਹੈ, ਉਹਨੂੰ ਆਪਣੇ ਆਪ ਕਾਨੂੰਨਾਂ ਨੂੰ ਸੁਧਾਰਨ ਤੇ ਜ਼ਿਆਦਾ ਧਿਆਨ ਦੇਣਾ ਚਾਹੀਦਾ ਹੈ। ਜਦੋਂ ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੂੰ ਪੋਲੀਵਰ ਦੀ ਮੁਹਿੰਮ ਦੀ ਆਲੋਚਨਾ ਕਰਨ ਬਾਰੇ ਸਵਾਲ ਕੀਤੇ ਗਏ ਤਾਂ ਉਹਨਾਂ ਨੂੰ ਪੁੱਛਿਆ ਗਿਆ ਕਿ ਕਿ ਤੁਸੀਂ ਇਹ ਆਲੋਚਨਾ ਕਿਉਂ ਕਰਦੇ ਹੋ, ਤਾਂ ਉਹਨਾਂ ਨੇ ਕਿਹਾ ਕਿ ਕਈ ਵਾਰ ਜਿਹੜੀ ਸੱਚੀ ਗੱਲ ਹੁੰਦੀ ਆ ਜਾਂ ਸੱਚਾਈ ਹੁੰਦੀ ਆ, ਉਹ ਦੁਖੀ ਕਰਨ ਵਾਲੀ ਹੁੰਦੀ ਆ। ਉਹਨਾਂ ਨੇ ਇਹ ਵੀ ਕਿਹਾ ਕਿ ਪੱਚੀ ਪੁਆਇੰਟ ਦੀ ਲੀਡ ਨੂੰ ਘਟਾਉਣ ਜਾਂ ਉਡਾਉਣ ਉੱਤੇ ਤੇ ਦਸ ਅੰਕ ਹੋਰ ਹੇਠਾਂ ਜਾਣ ਤੇ ਜਿਹੜੀ ਇਹ ਮੁਹਿੰਮ ਹੈ, ਉਹਦੀ ਵੱਡੀ ਇੱਕ ਗਲਤੀ ਹੈ ਜਿਹੜੀ ਕੰਜ਼ਰਵੇਟਿਵ ਮੁਹਿੰਮ ਹੈ। ਫੋਰਡ ਨੇ ਕਿਹਾ ਕਿ ਜਿਹੜੇ ਸਾਬਕਾ ਉਹਨਾਂ ਦੇ ਮੁਹਿੰਮ ਪ੍ਰਬੰਧਕ ਕੋਰੀ ਟੈਨੇਕੇ ਨੇ ਫੈਡਰਲ ਕੰਜ਼ਰਵੇਟਿਵ ਮੁਹਿੰਮ ਦੀ ਆਲੋਚਨਾ ਵੀ ਕੀਤੀ ਹੈ। ਫੋਰਡ ਨੇ ਕਿਹਾ ਕਿ ਟੈਨੇਕੇ ਲੋਹੇ ਵਰਗਾ ਸਖਤ ਵਿਅਕਤੀ ਹੈ, ਪਰ ਉਹ ਦੇਸ਼ ਦੇ ਸਭ ਤੋਂ ਵਧੀਆ ਮੁਹਿੰਮ ਪ੍ਰਬੰਧਕ ਹੈ ਤੇ ਸਪਸ਼ਟ ਹੈ ਕਿ ਜੇਕਰ ਕੋਰੀ ਉਸ ਮੁਹਿੰਮ ਨੂੰ ਚਲਾ ਰਹੇ ਹੁੰਦੇ ਤਾਂ ਮੈਨੂੰ ਨਹੀਂ ਲੱਗਦਾ ਕਿ ਪੋਲੀਵਰ ਉਸ ਸਥਿਤੀ 'ਚ ਹੁੰਦੇ ਜਿਸ ਸਮੇਂ ਉਹ ਹੁਣ ਨੇ। ਫੋਰਡ ਨੇ ਕਿਹਾ ਕਿ ਅਜੇ ਵੀ ਕਾਫੀ ਸਮਾਂ ਬਾਕੀ ਹੈ, ਸਾਡੇ ਕੋਲ ਅਜੇ ਵੀ ਡਿਬੇਟ ਬਚੀਆਂ ਹੋਈਆਂ ਹਨ। ਦਿਨ ਦੇ ਅੰਤ ਵਿੱਚ ਲੋਕ ਫੈਸਲਾ ਕਰਨਗੇ ਕਿ ਉਹ ਇਸ ਨੂੰ ਦੇਸ਼ ਨੂੰ ਕਿਹੜੇ ਤਰੀਕੇ ਨਾਲ ਅੱਗੇ ਵਧਾਉਣਾ ਚਾਹੁੰਦੇ ਹਨ। ਪੋਲੀਵਰ ਦੀ ਮੁੱਖ ਰਣਨੀਤੀਕਾਰ ਜੈਨੀ ਬਾਇਰਨ ਹੈ। ਇਸ ਨਾਲ ਟੇਕੇ ਨੇ ਸਟੀਫਨ ਹਾਰਪਰ ਦੀ ਵੀਹ ਸੌ ਪੰਦਰਾਂ ਦੀ ਮੁਹਿੰਮ ਦੌਰਾਨ ਇਕੱਠਿਆਂ ਕੰਮ ਕੀਤਾ ਸੀ। ਅਗਲੀ ਖਬਰ ਆਪਾਂ ਲੈਂਦੇ ਹਾਂ ਜੀ ਮਿਡਲ ਈਸਟ ਤੋਂ। ਐਤਵਾਰ ਰਾਤ ਨੂੰ ਗਾਜ਼ਾ ਦੇ ਅਲ ਬਲਾ ਤੇ ਇਜ਼ਰਾਈਲੀ ਹਮਲੇ ਵਿੱਚ ਸੈਂਤੀ ਲੋਕਾਂ ਦੀ ਮੌਤ ਹੋ ਗਈ ਹੈ। ਇਸ ਵਿੱਚ ਛੇ ਸਕੇ ਭਰਾ ਵੀ ਮਾਰੇ ਗਏ। ਉਹਨਾਂ ਦੀ ਉਮਰ ਦਸ ਸਾਲ ਤੋਂ ਲੈ ਕੇ ਚੌਂਤੀ ਸਾਲ ਦੇ ਵਿਚਕਾਰ ਸੀ। ਇਹ ਮੁੰਡੇ ਗਾਜ਼ਾ ਵਿੱਚ ਜਿਹੜੇ ਲੋਕ ਘਰੋਂ ਬੇਘਰ ਹੋਏ ਨੇ, ਉਹਨਾਂ ਦੇ ਪਰਿਵਾਰਾਂ ਨੂੰ ਭੋਜਨ ਵੰਡ ਰਹੇ ਸਨ। ਮਾਰੇ ਗਏ ਮੁੰਡਿਆਂ ਦੇ ਪਿਤਾ ਜਕੀ ਅਬੂ ਮਹਿੰਦੀ ਨੇ ਕਿਹਾ ਹੈ ਕਿ ਉਹਨਾਂ ਦੇ ਪੁੱਤਰ ਪੁੱਤਰ ਸਿਰਫ ਲੋਕਾਂ ਦੀ ਮਦਦ ਹੀ ਕਰ ਰਹੇ ਸਨ ਅਤੇ ਉਹਨਾਂ ਦਾ ਕਿਸੇ ਵੀ ਤਰ੍ਹਾਂ ਦੀ ਫੌਜੀ ਗਤੀਵਿਧੀ ਨਾਲ ਕੋਈ ਸੰਬੰਧ ਨਹੀਂ ਸੀ। ਇਸ ਦੌਰਾਨ ਇਜ਼ਰਾਈਲੀ ਫੌਜ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਦਾ ਨਿਸ਼ਾਨਾ ਇੱਕ ਫੌਜੀ ਉੱਤੇ ਸੀਗਾ। ਹਾਲਾਂਕਿ ਗਾਜ਼ਾ ਦੇ ਸਿਹਤ ਮੰਤਰਾਲੇ ਨੇ ਇਸ ਤੋਂ ਇਨਕਾਰ ਕੀਤਾ ਹੈ। ਵਿਸ਼ਵ ਸਿਹਤ ਸੰਗਠਨ ਡਬਲਯੂ ਐਚ ਓ ਨੇ ਹਮਲੇ ਦੀ ਨਿੰਦਾ ਕੀਤੀ ਹੈ ਤੇ ਗਾਜ਼ਾ ਵਿੱਚ ਦੇਰੀ ਨਾਲ ਡਾਕਟਰੀ ਸਹਾਇਤਾ ਮਿਲਣ ਕਾਰਨ ਇੱਕ ਬੱਚੇ ਦੀ ਹੋਰ ਵੀ ਮੌਤ ਹੋਈ ਹੈ। ਗਾਜ਼ਾ ਸਿਹਤ ਮੰਤਰਾਲੇ ਦੇ ਅਨੁਸਾਰ ਯੁੱਧ ਸ਼ੁਰੂ ਹੋਣ ਤੋਂ ਬਾਅਦ ਹੁਣ ਤੱਕ ਪੰਜਾਹ ਹਜ਼ਾਰ ਤੇ ਨੌ ਸੌ ਚੁਤਾਲੀ, ਯਾਨੀ ਕਿ ਲਗਭਗ ਇਕਵੰਜਾ ਹਜ਼ਾਰ ਤੋਂ ਵੱਧ ਫਲਸਤੀਨੀਆਂ ਦੇ ਮਾਰੇ ਜਾਣ ਦੀ ਖਬਰ ਹੈ। ਇਜ਼ਰਾਈਲ ਨੇ ਹਮਾਸ ਦੀ ਨੁਖਬਾ ਫੋਰਸ ਦੇ ਆਗੂ ਹਮਜ਼ਾ ਵੈਲ ਮੁਹੰਮਦ ਅਸਾਫਾ ਦੀ ਹੱਤਿਆ ਦੀ ਪੁਸ਼ਟੀ ਕਰ ਦਿੱਤੀ ਹੈ। ਹਮਜ਼ਾ ਸੱਤ ਅਕਤੂਬਰ ਨੂੰ ਇਜ਼ਰਾਈਲ ਤੇ ਹੋਏ ਹਮਲੇ ਅਤੇ ਬੰਧਕਾਂ ਦੀ ਰਿਹਾਈ ਦੇ ਕਈ ਪੜਾਵਾਂ ਵਿੱਚ ਵੀ ਸ਼ਾਮਲ ਸੀ। ਇਜ਼ਰਾਈਲੀ ਰੱਖਿਆ ਬਲਾਂ ਯਾਨੀ ਕਿ I D F ਦੇ ਅਨੁਸਾਰ ਹਮਜ਼ਾ ਦੋ ਹਫ਼ਤੇ ਪਹਿਲਾਂ ਕੇਂਦਰੀ ਗਾਜ਼ਾ ਵਿੱਚ ਇੱਕ ਹਮਲੇ ਵਿੱਚ ਮਾਰਿਆ ਗਿਆ ਸੀ। ਹਮਜ਼ਾ ਨੇ ਇਜ਼ਰਾਈਲੀ ਬੰਧਕਾਂ ਏਲੀਆਹੂ ਸ਼ਾਰਾਬੀ, ਓਹਦ ਬੇਨ ਅਮੀ ਤੇ ਓਰ ਲੇਵੀ ਦੀ ਰਿਹਾਈ ਵਿੱਚ ਹਿੱਸਾ ਲਿਆ ਸੀ। ਹਮਾਸ ਨੇ ਉਸ ਜੰਗਬੰਦੀ ਪ੍ਰਸਤਾਵ ਨੂੰ ਵੀ ਰੱਦ ਕਰ ਦਿੱਤਾ ਹੈ ਜਿਸ ਵਿੱਚ ਗਾਜ਼ਾ ਦੇ ਸਾਰੇ ਹਥਿਆਰਬੰਦ ਜਿਹੜੇ ਗਰੁੱਪ ਨੇ ਉਹਨਾਂ ਨੂੰ ਆਤਮ ਸਮਰਪਣ ਕਰਨ ਲਈ ਕਿਹਾ ਗਿਆ ਸੀ। ਹਮਾਸ ਨੇ ਇਜ਼ਰਾਈਲੀ ਪ੍ਰਧਾਨ ਮੰਤਰੀ ਨੇਤਨਯਾਹੂ ਦੇ ਸ਼ਾਂਤੀ ਯਤਨਾਂ ਵਿੱਚ ਰੁਕਾਵਟ ਪਾਉਣ ਅਤੇ ਅਠਾਰਾਂ ਮਹੀਨੇ ਚੱਲੀ ਜੰਗ ਨੂੰ ਖਤਮ ਨਾ ਕਰਨ ਦਾ ਵੀ ਦੋਸ਼ ਲਾਇਆ ਹੈ। ਅਬੂ ਜ਼ੋਹਰੀ ਨੇ ਕਿਹਾ ਕਿ ਨੇਤਨਯਾਹੂ ਜੰਗਬੰਦੀ ਸਮਝੌਤੇ ਨੂੰ ਰੋਕਣ ਲਈ ਔਖੀਆਂ ਤੇ ਅਸੰਭਵ ਸ਼ਰਤਾਂ ਲਾ ਰਹੇ ਹਨ। ਉਹਨਾਂ ਨੇ ਕਿਹਾ ਕਿ ਇਜ਼ਰਾਈਲ ਆਪਣੇ ਤਾਜ਼ਾ ਪ੍ਰਸਤਾਵ 'ਚ ਇਹ ਵੀ ਵਾਅਦਾ ਨਹੀਂ ਕਰ ਰਿਹਾ ਕਿ ਉਹ ਹਮਲਿਆਂ ਨੂੰ ਪੂਰੀ ਤਰ੍ਹਾਂ ਬੰਦ ਕਰ ਦੇਵੇਗਾ। ਇਜ਼ਰਾਈਲ ਸਿਰਫ ਬੰਧਕਾਂ ਨੂੰ ਵਾਪਸ ਲੈਣਾ ਚਾਹੁੰਦਾ ਹੈ। ਅਸੀਂ ਸਾਰੇ ਬੰਧਕਾਂ ਨੂੰ ਰਿਹਾ ਕਰਨ ਲਈ ਤਿਆਰ ਹਾਂ, ਭਾਵੇਂ ਉਹ ਜਿੰਦਾ ਹੋਣ ਜਾਂ ਮਰੇ, ਪਰ ਇਹ ਉਦੋਂ ਹੀ ਹੋਵੇਗਾ ਜਦੋਂ ਯੁੱਧ ਖਤਮ ਹੋਏਗਾ ਅਤੇ ਇਜ਼ਰਾਈਲੀ ਫੌਜਾਂ ਗਾਜ਼ਾ ਤੋਂ ਪਿੱਛੇ ਹਟ ਜਾਣਗੀਆਂ। ਅਗਲੀ ਖਬਰ ਟੈਰਿਫ ਨੂੰ ਲੈ ਕੇ ਜੀ। ਅਮਰੀਕਾ ਤੇ ਚੀਨ ਵਿਚਾਲੇ ਸ਼ੁਰੂ ਹੋਈ ਟੈਰਿਫ ਜੰਗ ਦੀ ਲਪੇਟ ਵਿੱਚ ਹੁਣ ਹਵਾਬਾਜ਼ੀ ਖੇਤਰ ਵੀ ਆ ਗਿਆ ਹੈ। ਚੀਨ ਨੇ ਆਪਣੀਆਂ ਏਅਰਲਾਈਨਜ਼ ਨੂੰ ਅਮਰੀਕੀ ਕੰਪਨੀ ਬੋਇੰਗ ਤੋਂ ਜਿਹੜੇ ਜਹਾਜ਼ ਆ ਉਹਨਾਂ ਨੂੰ ਦੀ ਜਿਹੜੀ ਡਿਲੀਵਰੀ ਆ, ਜਿਹੜੇ ਪਹਿਲਾਂ ਹੋਏ ਸਮਝੌਤੇ ਆ, ਉਹਨਾਂ ਨੂੰ ਨਾ ਲੈਣ ਦਾ ਹੁਕਮ ਕਰ ਦਿੱਤਾ ਹੈ। ਚੀਨੀ ਸਰਕਾਰ ਨੇ ਆਪਣੀਆਂ ਏਅਰਲਾਈਨ ਨੂੰ ਅਮਰੀਕਾ ਤੋਂ ਜਹਾਜ਼ਾਂ ਦੇ ਪੁਰਜੇ ਵੀ ਖਰੀਦਣ ਤੇ ਰੋਕ ਲਾ ਦਿੱਤੀ ਹੈ। ਬਲੂਮਬਰਗ ਦੀ ਇੱਕ ਰਿਪੋਰਟ ਦੇ ਅਨੁਸਾਰ ਚੀਨੀ ਸਰਕਾਰ ਉਹਨਾਂ ਹਵਾਬਾਜ਼ੀ ਕੰਪਨੀਆਂ ਦੀ ਮਦਦ ਕਰਨ ਤੇ ਵਿਚਾਰ ਕਰ ਰਹੀ ਹੈ ਜੋ ਬੋਇੰਗ ਜੈਟ ਕਿਰਾਏ ਤੇ ਲੈਂਦੀਆਂ ਹਨ ਅਤੇ ਉਸ ਦੇ ਲਈ ਜ਼ਿਆਦਾ ਪੈਸੇ ਦਿੰਦੀਆਂ ਹਨ। ਫਿਲਹਾਲ ਬੋਇੰਗ ਤੇ ਸੰਬੰਧਿਤ ਚੀਨੀ ਏਅਰਲਾਈਨਾਂ ਵੱਲੋਂ ਕੋਈ ਅਧਿਕਾਰਤ ਜਵਾਬ ਨਹੀਂ ਆਇਆ। ਐਵੀਏਸ਼ਨ ਫਲਾਈਟਸ ਗਰੁੱਪ ਦੇ ਅੰਕੜਿਆਂ ਦੇ ਅਨੁਸਾਰ ਲਗਭਗ ਦਸ ਬੋਇੰਗ ਸੱਤ ਸੌ ਸੈਂਤੀ ਮੈਕਸ ਜਹਾਜ਼ ਚੀਨੀ ਏਅਰਲਾਈਨ ਦੇ ਬੇੜੇ ਵਿੱਚ ਸ਼ਾਮਲ ਹੋਣ ਲਈ ਤਿਆਰ ਖੜੇ ਹਨ, ਜਿਨ੍ਹਾਂ ਵਿੱਚ China Southern Airlines company, Air China Limited ਅਤੇ ਸ਼ਿਆਮੇਨ ਏਅਰਲਾਈਨ ਕੰਪਨੀ ਦੇ ਦੋ ਦੋ ਜਹਾਜ਼ ਸ਼ਾਮਲ ਹਨ। ਚੀਨ ਦੁਨੀਆ ਦਾ ਦੂਜਾ ਸਭ ਤੋਂ ਵੱਡਾ ਹਵਾਬਾਜ਼ੀ ਬਾਜ਼ਾਰ ਹੈ ਤੇ ਅਗਲੇ ਵੀਹ ਸਾਲਾਂ ਵਿੱਚ ਚੀਨ ਦੀ ਵਿਸ਼ਵ ਵਿਆਪੀ ਜਹਾਜ਼ਾਂ ਦੀ ਮੰਗ ਵਿੱਚ ਵੀਹ ਪਰਸੈਂਟ ਹਿੱਸੇਦਾਰੀ ਹੋਣ ਦੀ ਉਮੀਦ ਕੀਤੀ ਜਾਂਦੀ ਹੈ। ਜਿਹੜਾ ਵਣਜ ਮੰਤਰਾਲਾ ਜੀ ਭਾਰਤ ਦਾ, ਉਹਦੇ ਜਿਹੜੇ ਵਧੀਕ ਸਕੱਤਰ ਨੇ ਰਜੇਸ਼ ਅਗਰਵਾਲ, ਉਹਨਾਂ ਨੇ ਮੰਗਲਵਾਰ ਵਾਲੇ ਦਿਨ ਕਿਹਾ ਹੈ ਕਿ ਭਾਰਤ ਤੇ ਅਮਰੀਕਾ ਮਈ ਦੇ ਵਿੱਚ ਇੱਕ ਵਪਾਰਕ ਗੱਲਬਾਤ ਦਾ ਹੋਰ ਗੇੜ ਜਿਹੜਾ ਉਹਦੇ ਲਈ ਗੱਲਬਾਤ ਕਰਨਗੇ, ਜਦੋਂ ਕਿ ਵਾਰਤਾਕਾਰਾਂ ਦਰਮਿਆਨ ਵਰਚੁਅਲ ਮੀਟਿੰਗਾਂ ਇਸ ਹਫ਼ਤੇ ਸ਼ੁਰੂ ਹੋਣਗੀਆਂ। ਅਗਰਵਾਲ ਭਾਰਤੀ ਵਾਰਤਾਕਾਰਾਂ ਦੀ ਟੀਮ ਦੀ ਅਗਵਾਈ ਕਰ ਰਹੇ ਹਨ, ਜਿਸ ਨੇ ਛੱਬੀ ਤੋਂ ਉਨੱਤੀ ਮਾਰਚ ਨੂੰ ਅਮਰੀਕੀ ਹਮ ਰੁਤਬਾ ਨਾਲ ਚਾਰ ਰੋਜ਼ਾ ਗੱਲਬਾਤ ਪਹਿਲਾਂ ਵੀ ਕੀਤੀ ਸੀ। ਇਹ ਬੈਠਕ ਅਮਰੀਕੀ ਰਾਸ਼ਟਰਪਤੀ ਟਰੰਪ ਵੱਲੋਂ ਭਾਰਤੀ ਬਰਾਮਦਾਂ ਦੇ ਜਵਾਬੀ ਜਿਹੜਾ ਰੈਸੀਪ੍ਰੋਕਲ ਟੈਰਿਫ ਹੈ ਲਾਉਣ ਦੀ ਧਮਕੀ ਦੇ ਪਿਛੋਕੜ ਵਿੱਚ ਹੋਈ ਸੀ। ਟਰੰਪ ਨੇ ਭਾਰਤ ਸਮੇਤ ਕੁੱਲ ਹੋਰ ਮੁਲਕਾਂ ਤੇ ਲਗਾਏ ਜਾਣ ਵਾਲੇ ਰੈਸੀਪ੍ਰੋਕਲ ਟੈਰਿਫ ਦਾ ਅਮਲ ਤੇ ਤਿੰਨ ਅਪ੍ਰੈਲ ਨੂੰ ਅਗਲੇ ਨੱਬੇ ਦਿਨਾਂ ਲਈ ਰੋਕ ਲਗਾ ਦਿੱਤੀ ਹੈ। ਰਜੇਸ਼ ਅਗਰਵਾਲ ਨੇ ਕਿਹਾ ਹੈ ਕਿ ਦੁਵੱਲੇ ਵਪਾਰ ਸਮਝੌਤੇ ਨੂੰ ਲੈ ਕੇ ਗੱਲਬਾਤ ਦੀਆਂ ਸ਼ਰਤਾਂ ਤੇ ਸਹਿਮਤੀ ਬਣ ਚੁੱਕੀ ਹੈ। ਅਗਰਵਾਲ ਨੇ ਅੱਗੇ ਕਿਹਾ ਕਿ ਵਰਚੁਅਲ ਗੱਲਬਾਤ ਵਿੱਚ ਹਫ਼ਤੇ ਦੇ ਫਿਰ ਅਗਲੀ ਕੜੀ ਅਗਲੇ ਦੇ ਹਫ਼ਤੇ ਦੇ ਵਿੱਚ ਸ਼ੁਰੂ ਹੋ ਜਾਏਗੀ, ਜਦੋਂ ਕਿ ਵਨ ਟੂ ਵਨ ਗੱਲਬਾਤ ਸ਼ਾਇਦ ਮਈ ਦੇ ਦੂਜੇ ਅੱਧ ਵਿੱਚ ਜਾ ਕੇ ਹੀ ਮੁਕੰਮਲ ਹੋਵੇਗੀ। ਅਮਰੀਕੀ ਰਾਸ਼ਟਰਪਤੀ ਟਰੰਪ ਨੇ ਮੰਗਲਵਾਰ ਨੂੰ ਕਿਹਾ ਕਿ ਯੂਕਰੇਨ ਦੇ ਰਾਸ਼ਟਰਪਤੀ ਜ਼ੇਲੈਂਸਕੀ ਰੂਸੀ ਰਾਸ਼ਟਰਪਤੀ ਪੂਤਨ ਦੇ ਨਾਲ-ਨਾਲ ਯੂਕਰੇਨ ਯੁੱਧ ਵਿੱਚ ਮਾਰੇ ਗਏ ਲੱਖਾਂ ਹੀ ਲੋਕਾਂ ਲਈ ਜ਼ਿੰਮੇਵਾਰ ਨੇ। ਟਰੰਪ ਨੇ ਕਿਹਾ ਕਿ ਜਦੋਂ ਤੁਸੀਂ ਜੰਗ ਸ਼ੁਰੂ ਕਰਦੇ ਹੋ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਤੁਸੀਂ ਇਹ ਜੰਗ ਨੂੰ ਜਿੱਤ ਸਕਦੇ ਹੋ ਜਾਂ ਨਹੀਂ ਜਿੱਤ ਸਕਦੇ, ਯਾਨੀ ਕਿ ਸੱਤਾ ਦਾ ਜਾਂ ਤਾਕਤ ਦਾ ਤਵਾਜ਼ਨ ਕੀ ਆ। ਟਰੰਪ ਨੇ ਇਸ ਯੁੱਧ ਲਈ ਸਾਬਕਾ ਅਮਰੀਕੀ ਰਾਸ਼ਟਰਪਤੀ ਜੋ ਬਾਈਡਨ ਨੂੰ ਵੀ ਜ਼ਿੰਮੇਵਾਰ ਠਹਿਰਾਇਆ। ਇਸ ਤੋਂ ਪਹਿਲਾਂ ਐਤਵਾਰ ਨੂੰ ਰੂਸ ਨੇ ਯੂਕਰੇਨ ਦੇ ਉੱਤਰ ਪੂਰਬੀ ਸ਼ਹਿਰ ਸੁਮੀ ਤੇ ਘਾਤਕ ਹਮਲਾ ਕੀਤਾ ਸੀ। ਇਸ ਵਿੱਚ ਬਹੁਤ ਸਾਰੇ ਲੋਕ ਮਾਰੇ ਗਏ। ਇਸ ਮੁੱਦੇ ਤੇ ਵਿਆਪਕ ਗੁੱਸਾ ਜਿਹੜਾ ਉਹ ਪ੍ਰਗਟ ਕੀਤਾ ਜਾ ਰਿਹਾ ਹੈ। ਟਰੰਪ ਦਾ ਇਹ ਬਿਆਨ ਇਸ ਹਮਲੇ ਤੋਂ ਬਾਅਦ ਆਇਆ ਹੈ। ਸੋ ਅਗਲੀ ਖਬਰ, ਅਮਰੀਕੀ ਰਾਸ਼ਟਰਪਤੀ ਟਰੰਪ ਨੇ ਕਿਹਾ ਹੈ ਕਿ ਈਰਾਨ ਨੂੰ ਇਹ ਸੋਚਣਾ ਛੱਡ ਦੇਣਾ ਚਾਹੀਦਾ ਹੈ ਕਿ ਉਹਦੇ ਕੋਲ ਪਰਮਾਣੂ ਹਥਿਆਰ ਹੋ ਸਕਦੇ ਹਨ। ਇਹ ਕੱਟੜਪੰਥੀ ਲੋਕ ਹਨ ਤੇ ਉਹਨਾਂ ਨੂੰ ਪਰਮਾਣੂ ਹਥਿਆਰ ਰੱਖਣ ਦੀ ਇਜਾਜ਼ਤ ਦਿੱਤੀ ਨਹੀਂ ਜਾ ਸਕਦੀ। ਅਮਰੀਕੀ ਰਾਸ਼ਟਰਪਤੀ ਟਰੰਪ ਨੇ ਵਾਈਟ ਹਾਊਸ ਵਿਖੇ ਪੱਤਰਕਾਰਾਂ ਨੂੰ ਕਿਹਾ ਹੈ ਕਿ ਈਰਾਨ ਨੂੰ ਪਰਮਾਣੀ ਪਰਮਾਣੂ ਹਥਿਆਰਾਂ ਦਾ ਵਿਚਾਰ ਜਿਹੜਾ ਉਹਨੂੰ ਛੱਡਣਾ ਪਏਗਾ। ਟਰੰਪ ਨੇ ਕਿਹਾ ਕਿ ਈਰਾਨ ਸਾਡੇ ਨਾਲ ਇੱਕ ਸਮਝੌਤਾ ਤਾਂ ਕਰਨਾ ਚਾਹੁੰਦਾ ਹੈ, ਪਰ ਉਹਨਾਂ ਨੂੰ ਨਹੀਂ ਪਤਾ ਕਿ ਕਿਵੇਂ ਕਰਨਾ ਹੈ। ਅਸੀਂ ਸ਼ਨੀਵਾਰ ਨੂੰ ਮਿਲੇ ਵੀ ਹਾਂ, ਅਗਲੇ ਸ਼ਨੀਵਾਰ ਨੂੰ ਇੱਕ ਹੋਰ ਮੀਟਿੰਗ ਵੀ ਕਰਨ ਜਾ ਰਹੇ ਹਾਂ। ਟਰੰਪ ਨੇ ਕਿਹਾ ਕਿ ਜੇਕਰ ਈਰਾਨ ਅਜਿਹਾ ਨਹੀਂ ਕਰਦਾ, ਸਾਡੀਆਂ ਸ਼ਰਤਾਂ ਨਹੀਂ ਮੰਨਦਾ, ਤੇ ਅਸੀਂ ਉਹਦੇ ਫੌਜੀ ਟਿਕਾਣਿਆਂ ਤੇ, ਜਿਹੜੇ ਉਸਦੇ ਪਰਮਾਣੂ ਟਿਕਾਣੇ ਆ, ਉੱਤੇ ਫੌਜੀ ਹਮਲੇ ਕਰ ਸਕਦੇ ਹਾਂ। ਟਰੰਪ ਨੇ ਈਰਾਨ ਦੇ ਉੱਤੇ ਅਮਰੀਕਾ ਨਾਲ ਪਰਮਾਣੂ ਸਮਝੌਤੇ ਤੇ ਦਸਤਖਤ ਕਰਨ ਵਿੱਚ ਜਾਣਬੁੱਝ ਕੇ ਦੇਰੀ ਕਰਨ ਦਾ ਵੀ ਦੋਸ਼ ਲਾਇਆ ਹੈ। ਪਰ ਈਰਾਨ ਨੂੰ ਪਰਮਾਣੂ ਹਥਿਆਰਾਂ ਦਾ ਵਿਚਾਰ ਹੁਣ ਛੱਡਣਾ ਹੀ ਪਏਗਾ। ਉਹਨਾਂ ਕੋਲ ਹਥਿਆਰ ਹੋਣੇ ਨਹੀਂ ਚਾਹੀਦੇ, ਟਰੰਪ ਨੇ ਕਿਹਾ। ਜੇਕਰ ਜ਼ਰੂਰੀ ਹੋਇਆ ਤਾਂ ਅਸੀਂ ਹੋਰ ਵੀ ਸਖਤ ਕਦਮ ਚੁੱਕਾਂਗੇ। ਸਾਡੇ ਲਈ ਨਹੀਂ ਇਕੱਲਾ, ਇਹ ਸਗੋਂ ਸਾਰੀ ਦੁਨੀਆ ਲਈ ਹੈ। ਇਹ ਕੱਟੜਪੰਥੀ ਲੋਕ ਹਨ, ਉਹਨਾਂ ਕੋਲ ਪਰਮਾਣੂ ਹਥਿਆਰ ਨਹੀਂ ਹੋਣੇ ਚਾਹੀਦੇ। ਅਮਰੀਕਾ ਤੇ ਈਰਾਨ ਵਿਚਕਾਰ ਪਰਮਾਣੂ ਮੁੱਦੇ ਤੇ ਇੱਕ ਮੀਟਿੰਗ ਵੀ ਹੋਈ ਹੈ। ਅਗਲੀ ਮੀਟਿੰਗ ਓਮਾਨ ਵਿੱਚ ਫਿਰ ਹੋਏਗੀ। ਜੇਕਰ ਇਹ ਸਮਝੌਤਾ ਹੋ ਜਾਂਦਾ ਹੈ ਤਾਂ ਈਰਾਨ ਵਿਰੁੱਧ ਅਮਰੀਕੀ ਪਾਬੰਦੀਆਂ ਕੁਝ ਹੱਦ ਤੱਕ ਘੱਟ ਹੋ ਸਕਦੀਆਂ ਹਨ। ਅਗਲੀ ਖਬਰ ਜੀ, ਦੁਨੀਆ ਭਰ ਵਿੱਚ ਪ੍ਰਸਿੱਧ ਹੈ ਹਾਰਵਰਡ ਯੂਨੀਵਰਸਿਟੀ, ਜਿੱਥੇ ਦੁਨੀਆ ਭਰ ਦੇ ਜਿਹੜੇ ਲੋਕ ਆ ਸੁਪਨਾ ਪਾਲਦੇ ਆ ਕਿ ਮੈਨੂੰ ਉਸ ਯੂਨੀਵਰਸਿਟੀ ਵਿੱਚ ਕਦੀ ਪੜ੍ਹਨ ਦਾ ਮੌਕਾ ਮਿਲ ਜਾਏ। ਸੋ ਹੁਣ ਉਹ ਯੂਨੀਵਰਸਿਟੀ ਵੀ ਸੰਕਟ ਦਾ ਸਾਹਮਣਾ ਕਰ ਰਹੀ ਆ। ਟਰੰਪ ਪ੍ਰਸ਼ਾਸਨ ਨੇ ਉਹ ਯੂਨੀਵਰਸਿਟੀ ਨੂੰ ਦੋ ਬਿਲੀਅਨ ਡਾਲਰ ਤੋਂ ਵੱਧ ਦੀ ਜਿਹੜੀ ਗ੍ਰਾਂਟ ਸੀ, ਫੈਡਰਲ ਫੰਡਿੰਗ, ਉਹ ਰੋਕ ਦਿੱਤੀ ਹੈ। ਇਸ ਤੋਂ ਪਹਿਲਾਂ ਵਾਈਟ ਹਾਊਸ ਵੱਲੋਂ ਹਾਰਵਰਡ ਨੂੰ ਇੱਕ ਮੰਗਾਂ ਦੀ ਸੂਚੀ ਭੇਜੀ ਗਈ ਸੀ ਤੇ ਇਸ ਵਕਾਰੀ ਯੂਨੀਵਰਸਿਟੀ ਨੇ ਵਾਈਟ ਹਾਊਸ ਦੀਆਂ ਮੰਗਾਂ ਦੀ ਸੂਚੀ ਨੂੰ ਰੱਦ ਕਰ ਦਿੱਤਾ। ਇਸ ਤੋਂ ਬਾਅਦ ਇਹ ਗੱਲ ਕਹੀ ਗਈ ਕਿ ਸਿੱਖਿਆ ਵਿਭਾਗ ਨੇ ਇੱਕ ਬਿਆਨ ਵਿੱਚ ਕਿਹਾ ਕਿ ਹਾਰਵਰਡ ਦਾ ਜਿਹੜਾ ਬਿਆਨ ਹੈ ਉਹ ਪਰੇਸ਼ਾਨ ਕਰਨ ਵਾਲੀ ਤਾਨਾਸ਼ਾਹੀ ਮਾਨਸਿਕਤਾ ਨੂੰ ਦਰਸਾਉਂਦਾ ਹੈ, ਜੋ ਸਾਡੇ ਦੇਸ਼ ਦੀਆਂ ਸਭ ਤੋਂ ਵਕਾਰੀ ਯੂਨੀਵਰਸਿਟੀਆਂ ਅਤੇ ਕਾਲਜਾਂ ਵਿੱਚ ਆਮ ਹੀ ਵੇਖਿਆ ਜਾਂਦਾ ਹੈ, ਯਾਨੀ ਕਿ ਵਿਆਪਕ ਤੌਰ ਤੇ ਵੇਖਿਆ ਜਾਂਦਾ ਹੈ। ਇਸ ਵਿੱਚ ਕਿਹਾ ਗਿਆ ਹੈ ਕਿ ਇਹ ਮੰਗਾਂ ਯੂਨੀਵਰਸਿਟੀ ਕੈਂਪਸ ਵਿੱਚ ਯਹੂਦੀ ਵਿਰੋਧੀ ਭਾਵਨਾ ਦਾ ਮੁਕਾਬਲਾ ਕਰਨ ਲਈ ਤਿਆਰ ਕੀਤੀਆਂ ਗਈਆਂ ਹਨ। ਇਹਨਾਂ ਮੰਗਾਂ ਵਿੱਚ ਯੂਨੀਵਰਸਿਟੀ ਦੇ ਪ੍ਰਸ਼ਾਸਨ, ਦਾਖਲੇ ਅਤੇ ਨਿਯੁਕਤੀ ਪ੍ਰਕਿਰਿਆ ਵਿੱਚ ਬਦਲਾਅ ਸ਼ਾਮਲ ਸਨ। ਸੋ ਹਾਰਵਰਡ ਨੇ ਸੋਮਵਾਰ ਨੂੰ ਇਹਨਾਂ ਮੰਗਾਂ ਨੂੰ ਸਖਤੀ ਨਾਲ ਰੱਦ ਕਰ ਦਿੱਤਾ ਜਿਹੜੀਆਂ ਸਰਕਾਰ ਨੇ ਦਿੱਤੀਆਂ। ਯੂਨੀਵਰਸਿਟੀ ਨੇ ਕਿਹਾ ਕਿ ਵਾਈਟ ਹਾਊਸ ਸਾਡੇ ਤੇ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਅਸੀਂ ਵੇਖ ਰਹੇ ਹਾਂ ਕਿ ਵਿਦਿਅਕ ਖੇਤਰ ਵਿੱਚ ਨਾ ਸਿਰਫ ਟਰੰਪ, ਦੁਨੀਆ ਭਰ ਦੇ ਜਿਹੜੇ ਰਾਈਟ ਵਿੰਗ ਦੇ ਲੋਕ ਨੇ ਉਹ ਇਹੋ ਕੁਝ ਕਰ ਰਹੇ ਨੇ। ਅਸੀਂ ਇਸ ਹਵਾਲੇ 'ਚ ਜਿਹੜਾ ਆਪਣੀ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਦਿੱਲੀ ਦਾ ਜ਼ਿਕਰ ਵੀ ਕਰ ਸਕਦੇ ਹਾਂ, ਜਾਂ ਫਿਰ ਜਿਹੜੀਆਂ ਇਸਲਾਮੀਆ ਯੂਨੀਵਰਸਿਟੀ ਹੈ ਜਿੱਥੋਂ ਬਹੁਤ ਸਾਰੇ ਲੋਕ ਪੜ੍ਹ ਕੇ ਚੰਗੇ ਥਾਵਾਂ ਤੇ ਜਾਂਦੇ ਆ, ਉਹਨਾਂ ਯੂਨੀਵਰਸਿਟੀਆਂ ਦੇ ਉੱਤੇ ਜਿਸ ਤਰ੍ਹਾਂ ਦਾ ਸ਼ਿਕੰਜਾ ਕੱਸਦੀਆਂ ਨੇ ਸਰਕਾਰਾਂ, ਬਿਲਕੁਲ ਉਸੇ ਤਰ੍ਹਾਂ ਦਾ ਹੀ ਟਰੰਪ ਸਾਹਿਬ ਜਿਹੜੇ ਆ ਉਹ ਵੀ ਉਸੇ ਰੌਂ 'ਚ ਨਜ਼ਰ ਆ ਰਹੇ ਨੇ। ਸੁਪਰੀਮ ਕੋਰਟ ਦੇ ਇੱਕ ਜੱਜ ਨੇ ਜੀ ਪੰਕਜ ਮਿੱਤਲ, ਉਹਨਾਂ ਨੇ ਇੱਕ ਅਜੀਬ ਬਿਆਨ ਕਹਿ ਲਓ ਜਾਂ ਸੁਝਾਅ ਦਿੱਤਾ। ਉਹਨਾਂ ਨੇ ਕਿਹਾ ਕਿ ਹੁਣ ਸਮਾਂ ਆ ਗਿਆ ਕਿ ਸਾਡੇ ਜਿਹੜੇ ਲਾਅ ਵਾਲੇ ਕਾਲਜ ਨੇ ਜਾਂ ਸਕੂਲ ਨੇ, ਉਹਨਾਂ ਦਾ ਜਿਹੜਾ ਪਾਠਕ੍ਰਮ ਆ ਜਾਂ ਉਹਨਾਂ ਦਾ ਸਿਲੇਬਸ ਆ, ਉਹਦੇ ਵਿੱਚ ਭਾਰਤੀ ਪ੍ਰਾਚੀਨ ਕਾਨੂੰਨੀ ਤੇ ਦਾਰਸ਼ਨਿਕ ਪਰੰਪਰਾਵਾਂ ਨੂੰ ਰਸਮੀ ਤੌਰ ਤੇ ਸ਼ਾਮਲ ਕਰ ਲੈਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਵੇਦ, ਸਮ੍ਰਿਤੀ ਯਾਨੀ ਮਨੂ ਸਮ੍ਰਿਤੀ, ਅਰਥ ਸ਼ਾਸਤਰ, ਮਨੂ ਸਮ੍ਰਿਤੀ, ਥੰਮ ਅਤੇ ਮਹਾਂਭਾਰਤ ਅਤੇ ਰਮਾਇਣ ਦੇ ਮਹਾਂਕਾਵਿ ਸਿਰਫ ਸੱਭਿਆਚਾਰਕ ਕਲਾਕ੍ਰਿਤੀਆਂ ਹੀ ਨਹੀਂ, ਇਹਨਾਂ ਵਿੱਚ ਨਿਆਂ, ਸਮਾਨਤਾ, ਸ਼ਾਸਨ, ਸਜ਼ਾ, ਸਦਭਾਵਨਾ ਤੇ ਨੈਤਿਕ ਕਰਤੱਵ ਬਾਰੇ ਡੂੰਘੇ ਪ੍ਰਤੀਬਿੰਬ ਹਨ। ਇਸ ਤੋਂ ਪਹਿਲਾਂ ਇਲਾਹਾਬਾਦ ਹਾਈ ਕੋਰਟ ਦੇ ਜੱਜ ਯਾਦਵ ਵੀ ਇਹੋ ਜਿਹੇ ਊਟਪਟਾਂਗ ਬਿਆਨ ਦੇ ਚੁੱਕੇ ਹਨ। ਹੁਣ ਵੇਖਦੇ ਹਾਂ ਕਿ ਕੋਈ ਸਿਵਲ ਸੁਸਾਇਟੀ ਜਾਂ ਜਿਹੜੀ ਸੁਪਰੀਮ ਕੋਰਟ ਦੇ ਸੀਜੇਆਈ ਨੇ ਉਹ ਇਸ ਬਿਆਨ ਦੇ ਉੱਤੇ ਕੋਈ ਨੋਟਿਸ ਲੈਂਦੇ ਆ ਜਾਂ ਨਹੀਂ। ਸੋ ਅਗਲੀ ਖਬਰ ਵੀ ਸੁਪਰੀਮ ਕੋਰਟ ਨਾਲ ਹੀ ਸੰਬੰਧਿਤ ਹੈ ਕਿ ਸੁਪਰੀਮ ਕੋਰਟ ਨੇ ਇੱਕ ਜਿਹੜੀ ਹੈਗੀ ਆ ਕੋਰਟ, ਉਹਦੇ ਉਹਦੇ ਵਿੱਚ ਜੋ ਕੇਸ ਚੱਲ ਰਿਹਾ ਸੀ ਤੇ ਉਹ 'ਚ ਜਿਸ ਤਰ੍ਹਾਂ ਦੀਆਂ ਟਿੱਪਣੀਆਂ ਕੀਤੀਆਂ ਜੱਜਾਂ ਨੇ, ਉਹਦੇ ਵਿੱਚ ਖੁਦ ਹੀ ਨੋਟਿਸ ਲਿਆ ਸੁਪਰੀਮ ਕੋਰਟ ਨੇ। ਸੁਪਰੀਮ ਕੋਰਟ ਨੇ ਦੇ ਜਿਹੜੇ ਦੋ ਜੱਜਾਂ ਦੀ ਨੁਮਾਇੰਦਗੀ ਵਾਲੀ ਬੈਂਚ ਨੇ ਇੱਕ ਟਿੱਪਣੀ ਕੀਤੀ ਹੈ ਇਲਾਹਾਬਾਦ ਹਾਈ ਕੋਰਟ ਨੇ, ਉਹਦੇ ਤੋਂ ਸਵਾਲ ਪੁੱਛੇ ਨੇ। ਜਸਟਿਸ ਬੀ ਆਰ ਗਵਈ ਤੇ ਏ ਜੀ ਮਸੀਹ ਦੀ ਬੈਂਚ ਨੇ ਇਸ ਬਿਆਨ ਤੇ ਸਵਾਲ ਖੜੇ ਕੀਤੇ ਨੇ। ਇਸ ਦੌਰਾਨ ਦੋਵਾਂ ਜੱਜਾਂ ਦੀ ਬੈਂਚ ਨੇ ਕਿਹਾ ਕਿ ਕਿਹੋ ਜਿਹੀ ਗੱਲ ਹੈ ਕਿ ਸਵਾਲ ਇਹ ਸੀ ਕਿ ਉਹਨਾਂ ਕਿਹਾ ਕਿ ਇੱਕ ਲੜਕੀ ਦਾ ਨੂੰ ਬਲਾਤਕਾਰ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਉਹ ਲੋਕ ਲੋਕ ਇਕੱਠੇ ਹੋ ਗਏ, ਪਰ ਉਹ ਲੜਕੀ ਨੂੰ ਉੱਥੇ ਛੱਡ ਕੇ ਭੱਜ ਗਏ ਸਨ। ਤੇ ਜੱਜਾਂ ਨੇ ਕਿਹਾ ਕਿ ਕਿਹੋ ਜਿਹੀ ਗੱਲ ਆ ਕਿ ਜੱਜ ਖੁਦ ਕਹਿ ਰਿਹਾ high court, Allahabad high court ਦਾ, ਕਿ ਜਿਹੜੀ ਔਰਤ ਜਿਹੜੀ ਉਹਨੇ ਮੁਸੀਬਤ ਨੂੰ ਆਪ ਹੀ ਸੱਦਾ ਦਿੱਤਾ ਸੀ। ਉਹ ਕਹਿੰਦੇ ਕਿ ਤੁਸੀਂ ਇੱਦਾਂ ਕਿੱਦਾਂ ਕਹਿ ਸਕਦੇ ਹੋ? ਔਰਤ ਦਾ ਦੋਸ਼ ਇਹ ਸੀ ਕਿ ਉਹਦੀ ਚੌਦਾਂ ਸਾਲ ਦੀ ਬੇਟੀ ਸ਼ਾਮ ਨੂੰ ਘਰ ਵਾਪਸ ਆਉਂਦੇ ਸਮੇਂ ਪਿੰਡ ਦੇ ਤਿੰਨ ਨੌਜਵਾਨ ਪਵਨ, ਆਕਾਸ਼ ਤੇ ਅਸ਼ੋਕ ਉਹਨੂੰ ਰਸਤੇ 'ਚ ਮਿਲ ਗਏ। ਉਹਨਾਂ ਆਪਣੀ ਬਾਈਕ ਤੇ ਬਿਠਾ ਕੇ ਘਰ ਤੱਕ ਲੈ ਕੇ ਜਾਣ ਦੀ ਗੱਲ ਕੀਤੀ। ਔਰਤ ਨੇ ਬੇਟੀ ਨੂੰ ਔਰਤ ਨੇ ਉਸ ਬੇਟੀ ਨੂੰ ਬਾਈਕ ਤੇ ਬਿਠਾ ਦਿੱਤਾ। ਇਸ ਦੌਰਾਨ ਤਿੰਨੇ ਨੌਜਵਾਨਾਂ ਨੇ ਰਸਤੇ 'ਚ ਬੇਟੀ ਦੇ ਕੱਪੜੇ ਉਤਾਰ ਕੇ ਜਬਰ ਜਨਾਹ ਕਰਨ ਦੀ ਕੋਸ਼ਿਸ਼ ਕੀਤੀ। ਬੇਟੀ ਦੀਆਂ ਚੀਕਾਂ ਸੁਣ ਕੇ ਸਥਾਨਕ ਲੋਕ ਮੌਕੇ ਤੇ ਪਹੁੰਚ ਗਏ ਅਤੇ ਤਿੰਨੇ ਜਿਹੜੇ ਮੁਲਜ਼ਮ ਸੀ ਉਹ ਤਮੰਚਾ ਯਾਨੀ ਕਿ ਇੱਕ ਦੇਸੀ ਰਿਵਾਲਵਰ ਦਿਖਾਉਂਦੇ ਹੋਏ ਮੌਕੇ ਤੋਂ ਫਰਾਰ ਹੋ ਗਏ। ਇਸ ਮਾਮਲੇ ਦੀ ਸੁਣਵਾਈ ਦੌਰਾਨ ਹਾਈ ਕੋਰਟ ਨੇ ਕਿਹਾ ਕਿ ਔਰਤ ਨੇ ਖੁਦ ਹੀ ਮੁਸੀਬਤ ਨੂੰ ਸੱਦਾ ਦਿੱਤਾ ਸੀ, ਯਾਨੀ ਉਹਨੇ ਲਿਫਟ ਕਿਉਂ ਦਿੱਤੀ, ਆਪਣੀ ਕੁੜੀ ਨੂੰ ਕਿਉਂ ਬਿਠਾਇਆ ਕਿਸੇ ਦੇ ਮੋਟਰਸਾਈਕਲ ਦੇ ਪਿੱਛੇ। ਇਹ ਪਹਿਲੀ ਵਾਰੀ ਨਹੀਂ ਹੈ ਜਦੋਂ ਸੁਪਰੀਮ ਕੋਰਟ ਨੇ ਇਲਾਹਾਬਾਦ ਹਾਈ ਕੋਰਟ ਨੂੰ ਇਸ ਤਰ੍ਹਾਂ ਦੇ ਵਿਵਾਦਿਤ ਬਿਆਨ ਦੇਣ ਤੋਂ ਫਟਕਾਰ ਲਾਈ ਹੋਵੇ। ਇਸ ਤੋਂ ਪਹਿਲਾਂ ਸਤਾਰਾਂ ਮਾਰਚ ਨੂੰ ਵੀ ਇੱਕ ਮਾਮਲੇ ਦੀ ਸੁਣਵਾਈ ਦੌਰਾਨ ਇਲਾਹਾਬਾਦ ਹਾਈ ਕੋਰਟ ਦੇ ਵਿੱਚ ਜੱਜ ਨੇ ਕਿਹਾ ਸੀ ਕਿ ਕਿਸੇ ਕੁੜੀ ਦੀਆਂ ਛਾਤੀਆਂ ਨੂੰ ਫੜਨਾ ਤੇ ਸਲਵਾਰ ਦਾ ਨਾੜਾ ਖਿੱਚਣਾ, ਇਹਨੂੰ ਦੁਰਵਿਵਹਾਰ ਨਹੀਂ ਕਿਹਾ ਜਾ ਸਕਦਾ। ਇਸ ਮਾਮਲੇ ਤੇ ਵੀ ਸੁਪਰੀਮ ਕੋਰਟ ਨੇ ਹਾਈ ਕੋਰਟ ਦੇ ਆਦੇਸ਼ ਦੇ ਉੱਤੇ ਰੋਕ ਲਾ ਦਿੱਤੀ ਸੀ। ਅਗਲੀ ਖਬਰ ਫੇਰ ਇੱਕ ਵਾਰੀ ਟਰੰਪ ਵੱਲੋਂ ਅਮਰੀਕਾ ਦੀ ਕਮਾਨ ਸੰਭਾਲਣ ਮਗਰੋਂ ਨਵੀਆਂ ਅਮਰੀਕਨ ਪੱਖੀ ਨੀਤੀਆਂ ਦੇ ਚੱਲਦੇ ਦੁਨੀਆ ਭਰ ਦੇ ਦੇਸ਼ ਜਿਹੜੇ ਆ ਉਹ ਤੇ ਆਪਣੀਆਂ ਜਿਹੜੀਆਂ ਫੌਜਾਂ ਨੇ ਉਹਨਾਂ ਨੂੰ ਮਜ਼ਬੂਤ ਕਰਨ 'ਚ ਲੱਗੇ ਹੋਏ ਆ। ਯੂਰਪੀਅਨ ਦੇਸ਼ਾਂ ਨੇ ਵੀ ਆਪਣੇ ਰੱਖਿਆ ਬਜਟ ਵਧਾ ਦਿੱਤੇ ਆ ਤੇ ਕਈ ਮੁਲਕ ਹਥਿਆਰਾਂ ਦੀ ਡੀਲ ਕਰਨ ਲੱਗੇ ਹੋਏ ਹਨ, ਕਿਉਂਕਿ ਹੁਣ ਸਾਰਾ ਵਰਲਡ ਆਰਡਰ ਬਦਲ ਰਿਹਾ ਤੇ ਅਮਰੀਕਾ ਦੇ ਉੱਤੇ ਨਿਰਭਰਤਾ ਜਿਹੜੀ ਆ ਉਹ ਨਹੀਂ ਰੱਖੀ ਜਾ ਸਕਦੀ। ਇਹੋ ਜਿਹੇ ਹਾਲਾਤਾਂ ਵਿੱਚ ਭਾਰਤੀ ਫੌਜ ਬਾਰੇ ਇੱਕ ਵੱਡਾ ਖੁਲਾਸਾ ਹੋਇਆ ਹੈ। ਭਾਰਤੀ ਫੌਜ ਵਿੱਚ ਇੱਕ ਲੱਖ ਤੋਂ ਵੱਧ ਸੈਨਿਕਾਂ ਦੀ ਘਾਟ ਹੈ। ਰੱਖਿਆ ਮੰਤਰਾਲੇ ਨੇ ਹਾਲ ਵਿੱਚ ਹੀ ਸੰਸਦ ਦੀ ਸਥਾਈ ਕਮੇਟੀ ਨੂੰ ਇਹ ਜਾਣਕਾਰੀ ਦਿੱਤੀ ਹੈ। ਹਰ ਸਾਲ ਲਗਭਗ ਸੱਠ ਹਜ਼ਾਰ ਜਿਹੜੇ ਫੌਜੀ ਆ ਉਹ ਰਿਟਾਇਰ ਹੋ ਜਾਂਦੇ ਆ। ਕੋਵਿਡ ਦੌਰਾਨ ਦੋ ਸਾਲਾਂ ਤੱਕ ਕੋਈ ਭਰਤੀ ਵੀ ਨਹੀਂ ਸੀ ਹੋਈ। ਇਸ ਕਾਰਨ ਇੱਕ ਲੱਖ ਤੇ ਵੀਹ ਹਜ਼ਾਰ ਜਿਹੜੇ ਫੌਜੀ ਆ ਉਹਨਾਂ ਦੀ ਸਿੱਧੀ ਕਮੀ ਹੋ ਗਈ। ਇਹਨਾਂ 'ਚ ਬਹੁਤ ਸਾਰੇ ਜਿਹੜੇ ਜੇਸੀਓ ਰੈਂਕ ਦੇ ਲੋਕ ਵੀ ਨੇ, ਪਰ ਸਰਕਾਰ ਦਾ ਪੂਰਾ ਧਿਆਨ ਜਿਹੜਾ ਆ ਉਹ ਜਿਹੜੀ ਉਹਨਾਂ ਨਵੀਂ ਨੀਤੀ ਬਣਾਈ ਆ ਚਾਰ ਸਾਲਾਂ ਲਈ ਫੌਜੀ ਭਰਤੀ ਕਰਨ ਦੀ, ਉਹਦੇ ਵੱਲ ਲੱਗਾ ਹੋਇਆ। ਫੌਜ ਦੀ ਹਾਲਤ ਬਹੁਤ ਵਧੀਆ ਨਹੀਂ ਤੇ ਲੰਬੇ ਸਮੇਂ ਤੋਂ ਫੌਜ ਦੇ ਵਿੱਚ ਅਫਸਰਾਂ ਦੀ ਬੜੀ ਵੱਡੀ ਘਾਟ ਜਿਹੜੀ ਆ ਉਹ ਨਜ਼ਰ ਆ ਰਹੀ ਆ, ਕਿਉਂਕਿ ਜਿਹੜੇ ਹੁਣ ਬੱਚੇ ਨੇ ਪੜ੍ਹਾਈ ਲਿਖਾਈ ਕਰਕੇ ਜ਼ਿਆਦਾ ਪੈਸੇ ਕਮਾਉਣ ਨੂੰ ਤਰਜੀਹ ਦਿੰਦੇ ਨੇ ਤੇ ਉਹ I T sector ਵੱਲ ਜਾਂ ਹੋਰ ਸੈਕਟਰ ਵੱਲ ਜ਼ਿਆਦਾ ਆਕਰਸ਼ਿਤ ਹੁੰਦੇ ਨੇ ਬਨਿਸਬਤ ਕਿ ਫੌਜ ਵਿੱਚ ਜਾਇਆ ਜਾਵੇ। ਅਗਲੀ ਖਬਰ, ਕੁਝ ਦੇਸ਼ਾਂ ਨੇ ਜਿਹੜਾ ਇਜ਼ਰਾਈਲ ਦਾ ਪਾਸਪੋਰਟ ਧਾਰਕ ਲੋਕ ਉਹਨਾਂ ਨੂੰ ਆਪਣੇ ਦੇਸ਼ 'ਚ ਆਉਣ ਤੇ ਪਾਬੰਦੀ ਲਾ ਦਿੱਤੀ ਆ। ਇਹਦੇ ਵਿੱਚ ਛੋਟਾ ਜਿਹਾ ਮੁਲਕ ਮਾਲਦੀਵ ਤੇ ਦੂਜੇ ਪਾਸੇ ਜਿਹੜਾ ਆਪਣਾ ਬੰਗਲਾਦੇਸ਼ ਆ, ਇਹਨਾਂ ਦੋਵਾਂ ਨੇ ਇਜ਼ਰਾਈਲ ਦੇ ਕਿਸੇ ਵਿਅਕਤੀ ਨੂੰ ਆਪਣੇ ਦੇਸ਼ 'ਚ ਨਾ ਆਉਣ ਦੀ ਗੱਲ ਕਹੀ ਆ ਤੇ ਨਾਲ ਜਿਹੜੇ ਉਹ ਆਪਣੇ ਦੇਸ਼ ਦਾ ਪਾਸਪੋਰਟ ਜਾਰੀ ਕਰਦੇ ਆ ਉਹਦੇ ਵਿੱਚ ਵੀ ਲਿਖ ਦਿੰਦੇ ਆ ਕਿ ਇਸ ਪਾਸਪੋਰਟ ਰਾਹੀਂ ਤੁਸੀਂ ਇਜ਼ਰਾਈਲ ਵਿੱਚ ਨਹੀਂ ਜਾ ਸਕਦੇ। ਸੋ ਇਹ ਜਿਹੜੀ ਆ ਮੁਹਿੰਮ ਸ਼ਾਇਦ ਹੋਰ ਜਿਹੜੀ ਆ ਉਹ ਰੰਗ ਫੜੂਗੀ, ਕਿਉਂਕਿ ਇੰਟਰਨੈਸ਼ਨਲ ਲੈਵਲ ਤੇ ਕੋਈ ਵੀ ਐਸੀ ਸੰਸਥਾ ਨਹੀਂ ਜਿਹੜੀ ਅਮਰੀਕਾ ਤੇ ਇਜ਼ਰਾਈਲ ਦੀਆਂ ਵਧੀਕੀਆਂ ਨੂੰ ਰੋਕ ਸਕੇ। ਹੁਣ ਇੰਡੀਵਿਜੂਅਲ ਤੌਰ ਤੇ ਕੁਝ ਮੁਲਕ ਕੋਈ ਇਹੋ ਜਿਹੇ ਐਕਸ਼ਨ ਲੈਣਗੇ, ਹੋ ਸਕਦਾ ਕੱਲ੍ਹ ਨੂੰ ਸਾਊਥ ਅਫਰੀਕਾ ਜਿਹਨੇ ਬਾਰ-ਬਾਰ ਜਿਹੜੀ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਹੈ ਉਹਦੇ ਵਿੱਚ ਨੇਤਨਯਾਹੂ ਦੇ ਖਿਲਾਫ ਤੇ ਇਜ਼ਰਾਈਲ ਦੇ ਖਿਲਾਫ ਮਤੇ ਲਿਆਂਦੇ ਸੀਗੇ, ਉਹ ਵੀ ਇਹੋ ਜਿਹਾ ਕੋਈ ਕੰਮ ਕਰ ਸਕੇ। ਇਸ ਤਰ੍ਹਾਂ ਕਰਕੇ ਹੋ ਸਕਦਾ ਹੈ ਕਿ ਦੁਨੀਆ ਫਿਰ ਇਹਨੂੰ ਅਲੱਗ ਥਲੱਗ ਕਰਨ ਦੀ ਕੋਸ਼ਿਸ਼ ਕਰੇ। ਆਈਡੀ ਦੀ ਹਰਿਆਣੇ ਦੇ ਜ਼ਮੀਨ ਸੌਦੇ ਮਾਮਲੇ ਵਿੱਚ ਰਾਬਰਟ ਵਾਡਰਾ ਨੂੰ ਪੁੱਛਗਿੱਛ ਲਈ ਤਲਬ ਕੀਤਾ ਤੇ ਉਹਨਾਂ ਨੂੰ ਈਡੀ ਦਾ ਸੰਮਣ ਮਿਲਿਆ ਹੈ। ਜਿਹੜਾ ਰਾਬਰਟ ਵਾਡਰਾ ਹੈ ਉਹ ਉੱਥੇ ਦਫ਼ਤਰ ਗਿਆ ਈਡੀ ਦੇ ਤੇ ਉੱਥੇ ਉਹਨੇ ਮੀਡੀਆ ਦੇ ਸਵਾਲਾਂ ਦੇ ਜਵਾਬ ਦਿੱਤੇ। ਉਹਨੇ ਕਿਹਾ ਕਿ ਮੈਂ ਲੋਕਾਂ ਲਈ ਗੱਲ ਕਰਦਾ ਹਾਂ, ਮੈਨੂੰ ਨਹੀਂ ਸਮਝ ਕਿ ਰਾਬਰਟ ਵਾਡਰਾ ਕਿੱਡਾ ਕੁ ਵੱਡਾ ਵਾਡਰਾ ਲੀਡਰ ਆ ਕਿ ਉਹ ਲੋਕਾਂ ਦੀ ਗੱਲ ਕਰਦਾ। ਉਹ ਕਹਿੰਦਾ ਮੈਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਮੈਂ ਹਮੇਸ਼ਾ ਸਾਰੇ ਸਵਾਲਾਂ ਦੇ ਜਵਾਬ ਦਿੱਤੇ ਹਨ ਤੇ ਅਜਿਹਾ ਕਰਦੇ ਰਹਾਂਗਾ।
ਰਾਬਰਟ ਵਾਡਰਾ ਕਾਰੋਬਾਰੀ ਹੈ, ਆਪਾਂ ਸਾਰੇ ਜਾਣਦੇ। ਉਹਨੇ ਇਹ ਵੀ ਕਿਹਾ ਕਿ ਇਸ ਮਾਮਲੇ 'ਚ ਕੁਝ ਵੀ ਨਹੀਂ ਹੈ। ਮੈਂ ਪਿਛਲੇ ਵੀਹ ਸਾਲਾਂ ਤੋਂ ਮੈਨੂੰ ਪੰਦਰਾਂ ਵਾਰ ਤਲਬ ਕੀਤਾ ਗਿਆ ਤੇ ਹਰ ਵਾਰ ਮੇਰੇ ਤੋਂ ਦਸ ਘੰਟਿਆਂ ਤੋਂ ਵੱਧ ਪੁੱਛਗਿੱਛ ਕੀਤੀ ਗਈ ਹੈ। ਹੁਣ ਤੱਕ ਮੈਂ ਤੇਈ ਹਜ਼ਾਰ ਦਸਤਾਵੇਜ਼ ਜਮ੍ਹਾਂ ਕਰਾ ਚੁੱਕਾ ਹਾਂ। ਅਗਲੀ ਖਬਰ Punjab ਤੋਂ ਜੀ। Punjab Punjab ਵਿਧਾਨ ਸਭਾ 'ਚ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਅੱਜ ਮੁਹਾਲੀ ਦੇ ਸਾਈਬਰ ਅਪਰਾਧ ਥਾਣਾ ਫੇਜ਼ ਸੱਤ ਵਿੱਚ ਪਹੁੰਚ ਕੇ ਜਾਂਚ ਵਿੱਚ ਸ਼ਾਮਲ ਹੋਏ। ਪੁਲਿਸ ਵੱਲੋਂ ਸੀਨੀਅਰ ਕਾਂਗਰਸੀ ਆਗੂ ਕੋਲੋਂ ਬੰਬਾਂ ਬਾਰੇ ਬਿਆਨ ਜਿਹੜਾ ਦਿੱਤਾ ਸੀ, ਉਹਦੇ ਬਾਰੇ ਪੁੱਛ ਪੜਤਾਲ ਕੀਤੀ ਜਾ ਰਹੀ ਹੈ। ਬਾਜਵਾ ਅੱਜ ਬਾਅਦ ਦੁਪਹਿਰ Punjab ਦੇ ਸੀਨੀਅਰ ਆਗੂਆਂ ਤੇ ਵੱਡੀ ਗਿਣਤੀ 'ਚ ਵਰਕਰਾਂ ਨਾਲ ਮੁਹਾਲੀ ਥਾਣੇ ਪਹੁੰਚੇ ਸਨ ਤੇ ਜਾਂਚ ਵਿੱਚ ਸ਼ਾਮਲ ਹੋਏ। ਮੁਹਾਲੀ ਪੁਲਿਸ ਨੇ ਥਾਣੇ ਦੇ ਆਲੇ ਦੁਆਲੇ ਜ਼ਬਰਦਸਤ ਬੈਰੀਕੇਡਿੰਗ ਕੀਤੀ ਹੋਈ ਸੀ, ਸੋ ਬਾਜਵਾ ਤੋਂ ਬਿਨਾਂ ਕਿਸੇ ਨੂੰ ਵੀ ਅੰਦਰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਇਸ ਕਾਰਨ ਰਾਜਾ ਵੜਿੰਗ ਦੀ ਪੁਲਿਸ ਨਾਲ ਬਹਿਸ ਹੋਈ। ਬਾਜਵਾ ਨਾਲ ਸਿਰਫ ਉਹਨਾਂ ਦੇ ਵਕੀਲਾਂ ਨੂੰ ਹੀ ਅੰਦਰ ਜਾਣ ਦਿੱਤਾ ਗਿਆ। ਬਾਜਵਾ ਦੇ ਥਾਣੇ ਅੰਦਰ ਜਾਣ ਤੋਂ ਬਾਅਦ ਸਾਰੇ ਕਾਂਗਰਸੀ ਆਗੂ ਤੇ ਵਰਕਰ ਜਿਹੜੇ ਥਾਣੇ ਦੇ ਬਾਹਰ ਧਰਨੇ ਤੇ ਬੈਠ ਗਏ। Punjab ਵਿੱਚ ਪੰਜਾਹ ਬੰਬ ਪੁੱਜਣ ਨਾਲ ਸੰਬੰਧਿਤ ਬਿਆਨ ਲਈ ਆਪਣੇ ਖਿਲਾਫ ਦਰਜ ਐਫ ਆਈ ਆਰ ਨੂੰ ਰੱਦ ਕੀਤੇ ਜਾਣ ਦੀ ਮੰਗ ਨੂੰ ਲੈ ਕੇ ਜਿਹੜੇ ਬਾਜਵਾ ਨੇ ਉਹ Punjab ਹਰਿਆਣਾ ਹਾਈ ਕੋਰਟ ਵੀ ਪਹੁੰਚ ਗਏ ਨੇ ਤੇ ਉਹਨਾਂ ਨੇ ਉੱਥੇ ਪਟੀਸ਼ਨ ਦਾਇਰ ਕਰ ਦਿੱਤੀ ਹੈ। ਉਹਨੂੰ ਬੁੱਧਵਾਰ ਲਈ ਸੂਚੀਬੱਧ ਕਰ ਦਿੱਤਾ ਗਿਆ ਹੈ ਤੇ ਉਹਨਾਂ ਦੇ ਵਕੀਲ ਦਿਓਲ ਨੇ ਕਿਹਾ ਕਿ ਬਾਜਵਾ ਵਿਰੁੱਧ ਦੋਸ਼ ਬੇਬੁਨਿਆਦ ਤੇ ਮਨਘੜਤ ਹਨ। ਅਗਲੀ ਖਬਰ ਬਠਿੰਡਾ ਪੁਲਿਸ ਦਸ ਦਿਨਾਂ ਬਾਅਦ ਵੀ ਜਿਹੜੀ ਉਹ ਕਾਂਸਟੇਬਲ ਜਿਹਦੇ ਕੋਲ ਨਸ਼ਾ ਫੜਿਆ ਗਿਆ ਸੀ, ਉਹਦੇ ਸਾਥੀ ਨੂੰ ਅਰੈਸਟ ਨਹੀਂ ਕਰ ਸਕੀ। ਦੋ ਅਪ੍ਰੈਲ ਨੂੰ ਜਦੋਂ A N T F team ਨੇ ਥਾਰ ਤੋਂ ਵਾਪਸ ਆ ਰਹੀ, ਜਿਹੜੀ ਥਾਰ ਗੱਡੀ ਦੇ ਉੱਤੇ ਡਿਊਟੀ ਤੋਂ ਵਾਪਸ ਆ ਰਹੀ ਮਹਿਲਾ ਕਰਮਚਾਰੀ ਅਮਨਪ੍ਰੀਤ ਕੌਰ ਨੂੰ ਹੈਰੋਇਨ ਸਮੇਤ ਗ੍ਰਿਫਤਾਰ ਕਰ ਲਿਆ ਸੀ, ਤਾਂ ਉਸ ਨਾਲ ਕੀਤੀ ਗਈ ਪੁੱਛਗਿੱਛ ਦੇ ਆਧਾਰ ਤੇ ਪੁਲਿਸ ਨੇ ਉਹਦਾ ਇੱਕ ਸਾਥੀ ਆ ਬਲਵਿੰਦਰ ਸਿੰਘ ਉਰਫ ਸੋਨੂ, ਉਹਨੂੰ ਵੀ ਨਾਮਜ਼ਦ ਕੀਤਾ ਸੀ, ਪਰ ਉਹ ਅਜੇ ਤੱਕ ਫੜਿਆ ਨਹੀਂ ਜਾ ਸਕਿਆ। ਪਰ ਗੱਲ ਇਹ ਵੀ ਆਈ ਸੀ ਕਿ ਉਹ ਅਦਾਲਤ ਦੇ ਅਹਾਤੇ ਵਿੱਚ ਪਹੁੰਚਿਆ ਸੀ ਉਹ ਤਰੀਕ ਵਾਲੇ ਦਿਨ ਤੇ ਪੁਲਿਸ ਦੀ ਮੌਜੂਦਗੀ ਵਿੱਚ ਉਹਨੇ ਇੱਕ ਔਰਤ ਨਾਲ, ਯਾਨੀ ਉਹਦੀ ਵਾਈਫ ਸੀ, ਉਹਦੇ ਨਾਲ ਕੁੱਟਮਾਰ ਵੀ ਕੀਤੀ ਸੀ ਅਤੇ ਪੁਲਿਸ ਦੇ ਸਾਹਮਣੇ ਹੀ ਫਰਾਰ ਹੋ ਗਿਆ ਸੀ, ਪਰ ਪੁਲਿਸ ਕੋਲ ਉਸ ਦਿਨ ਉਸ ਨੂੰ ਗ੍ਰਿਫਤਾਰ ਕਰਨ ਦੀ ਹਿੰਮਤ ਹੀ ਨਹੀਂ ਹੋਈ। ਤੇ ਹੁਣ ਜਿਹੜੀ Punjab ਮਹਿਲਾ ਕਮਿਸ਼ਨ ਨੇ ਅਦਾਲਤੀ ਕੰਪਲੈਕਸ ਵਿੱਚ ਇੱਕ ਔਰਤ ਦੇ ਉੱਤੇ ਹਮਲੇ ਦੇ ਮਾਮਲੇ ਦਾ ਨੋਟਿਸ ਲਿਆ, ਤਾਂ ਪੁਲਿਸ ਨੇ ਫਿਰ ਤੁਰੰਤ ਪੀੜਤ ਔਰਤ ਗੁਰਮੀਤ ਕੌਰ ਦੇ ਬਿਆਨ ਦੇ ਉੱਤੇ ਥਾਣਾ ਸਿਵਲ ਲਾਈਨ ਵਿੱਚ ਦੋਸ਼ੀ ਬਲਵਿੰਦਰ ਸਿੰਘ ਉਰਫ ਸੋਨੂ ਖਿਲਾਫ ਹਮਲੇ ਦਾ ਇੱਕ ਹੋਰ ਮਾਮਲਾ ਵੀ ਦਰਜ ਕਰ ਲਿਆ ਹੈ। ਆਖਰੀ ਖਬਰ ਹੈ ਜੀ, ਸ਼੍ਰੋਮਣੀ ਅਕਾਲੀ ਦਲ ਵੱਲੋਂ ਸੁਖਬੀਰ ਬਾਦਲ ਦੀ ਪ੍ਰਧਾਨ ਵਜੋਂ ਮੁੜ ਚੋਣ ਕਰਨ ਉੱਤੇ ਅਕਾਲ ਤਖਤ ਦੇ ਜਥੇਦਾਰ ਵੱਲੋਂ ਉਹਨਾਂ ਨੂੰ ਸਰੋਪਾ ਦਿੱਤੇ ਜਾਣ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਹਨ। ਦੋ ਦਸੰਬਰ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਅਕਾਲੀ ਦਲ ਦੀ ਭਰਤੀ ਸੰਬੰਧੀ ਬਣਾਈ ਗਈ ਕਮੇਟੀ ਦਾ ਭਵਿੱਖ ਕੀ ਹੋਏਗਾ? ਇਹਨਾਂ ਸਵਾਲਾਂ ਦਾ ਜਵਾਬ ਦਿੰਦਿਆਂ ਭਰਤੀ ਕਮੇਟੀ ਨੇ ਸਪਸ਼ਟ ਕਰ ਦਿੱਤਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਜਾਰੀ ਰਹੇਗੀ। ਭਰਤੀ ਕਮੇਟੀ ਨੇ ਸੰਭਾਵਨਾ ਪ੍ਰਗਟਾਈ ਹੈ ਕਿ ਮੁਹਿੰਮ ਜੂਨ ਮਹੀਨੇ 'ਚ ਮੁਕੰਮਲ ਹੋ ਜਾਏਗੀ। ਇਸ ਤੋਂ ਬਾਅਦ ਇਸ ਮਾਮਲੇ ਵਿੱਚ ਅਕਾਲ ਤਖਤ ਤੋਂ ਅਗਲੇ ਹੁਕਮਾਂ ਮੁਤਾਬਕ ਕਾਰਵਾਈ ਜਿਹੜੀ ਉਹ ਕੀਤੀ ਜਾਏਗੀ। ਇਸ ਤਰ੍ਹਾਂ ਕੁਝ ਆਗੂਆਂ ਨੇ ਕਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਮੁਕਾਬਲਾ ਕਰਨ ਲਈ ਪੰਥ ਪ੍ਰਵਾਨਿਤ ਅਜਿਹੀ ਵੱਡੀ ਜਥੇਬੰਦੀ ਦੀ ਲੋੜ ਹੈ ਜਿਸ ਮੰਚ ਤੇ ਸਮੁੱਚਾ ਸਿੱਖ ਜਗਤ ਜਿਹੜਾ ਇਕੱਠਾ ਹੋ ਸਕੇ। ਤੇ ਖਬਰ ਤਾਂ ਇੱਕ ਹੋਰ ਵੀ ਹੈ ਜੀ, ਕਿਸਾਨ ਆਗੂਆਂ ਦੀ ਝੜਪ ਹੋਈ ਆ। ਭਗਵੰਤ ਮਾਨ ਦੀ ਛਾਜਲੀ ਵਿਖੇ ਸਕੂਲ ਆਫ ਐਮੀਨੈਂਸ ਦਾ ਉਦਘਾਟਨ ਕਰਨ ਗਏ ਸੀ। Punjab ਪੁਲਿਸ ਤੇ ਕਿਸਾਨਾਂ ਵਿੱਚ ਉੱਥੇ ਜ਼ਬਰਦਸਤ ਝੜਪ ਹੋ ਗਈ। ਇਸ ਮੌਕੇ ਤੇ ਪੁਲਿਸ ਨੇ ਆਪਣਾ ਤਾਕਤ ਵਰਤਦਿਆਂ ਕਿਸਾਨਾਂ ਨੂੰ ਪਿੱਛੇ ਧੱਕ ਦਿੱਤਾ, ਜਿਸ ਕਾਰਨ ਕਿਸਾਨ ਗੁੱਸੇ ਵਿੱਚ ਆ ਗਏ ਤੇ ਉੱਥੇ ਹੀ ਸੜਕ ਤੇ ਧਰਨੇ ਤੇ ਬਹਿ ਗਏ। ਕਿਸਾਨਾਂ ਨੇ ਜ਼ੋਰਦਾਰ ਨਾਅਰੇਬਾਜ਼ੀ ਵੀ ਕੀਤੀ। ਇਸ ਦੌਰਾਨ ਕਿਸਾਨ ਆਗੂਆਂ ਨੇ ਕਿਹਾ ਕਿ ਉਹਨਾਂ ਨੇ ਮੁੱਖ ਮੰਤਰੀ ਤੋਂ ਪੁੱਛਣਾ ਸੀ ਕਿ ਉਹਨਾਂ ਦਾ ਅੰਦੋਲਨ ਕਿਉਂ ਖਤਮ ਕੀਤਾ ਗਿਆ ਹੈ ਤੇ ਉੱਥੋਂ ਸਾਡਾ ਸਮਾਨ ਕਿਉਂ ਲੁੱਟਿਆ ਗਿਆ ਹੈ। ਇਸ ਮੌਕੇ ਕਿਸਾਨਾਂ ਨੇ ਕਿਹਾ ਕਿ ਅੱਜ ਇਹ ਸਵਾਲ ਸਰਕਾਰ ਤੋਂ ਪੁੱਛਣ ਦਾ, ਸਾਡੇ ਕੋਲੋਂ ਪੁੱਛਣ ਦਾ ਹੱਕ ਵੀ ਸਰਕਾਰ ਖੋਹ ਰਹੀ ਹੈ, ਜਦੋਂ ਕਿ ਪਾਰਟੀ ਤੇ ਮੁੱਖ ਮੰਤਰੀ ਇਹ ਕਹਿੰਦੇ ਹੁੰਦੇ ਸਨ ਕਿ ਜਦੋਂ ਕੋਈ ਆਗੂ ਜਾਂ ਮੰਤਰੀ ਪਿੰਡਾਂ ਵਿੱਚ ਆਉਂਦਾ ਹੈ ਤਾਂ ਉਹਨਾਂ ਤੋਂ ਸਵਾਲ ਪੁੱਛਿਆ ਕਰੋ। ਕਿਸਾਨ ਆਗੂ ਨੇ ਕਿਹਾ ਕਿ ਸਰਕਾਰਾਂ ਕਿਸਾਨਾਂ ਦੀ ਆਵਾਜ਼ ਨੂੰ ਦਬਾ ਨਹੀਂ ਸਕਦੀਆਂ, ਸਰਕਾਰ ਨੂੰ ਆਪਣੇ ਤਾਨਾਸ਼ਾਹੀ ਰਵੱਈਏ ਦਾ ਜਵਾਬ ਦੇਣਾ ਪਏਗਾ। ਯਾਨੀ ਕਿ Punjab ਸਰਕਾਰ ਤੇ ਕਿਸਾਨ ਆਗੂਆਂ ਵਿੱਚ ਵੀ ਖਿਚਾਅ ਲਗਾਤਾਰ ਵੱਧ ਰਿਹਾ ਹੈ। ਇਹਦੇ ਨਾਲ ਹੀ ਅੱਜ ਦਾ ਸਮਾਚਾਰ ਬੁਲੇਟਿਨ ਹੋਇਆ ਜੀ ਸਮਾਪਤ। ਤੁਹਾਡਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।